ਸਰ, ਜੇ ਇੱਥੇ ਕੋਈ ਇੰਨੀ ਕੀ ਇਹ ਬੰਨ੍ਹ ਦਾ ਹੋ ਜਾਵੇ ਨਾ ਤੁਸੀਂ ਬੰਨ੍ਹ ਨੂੰ, ਤਾਂ ਇਹ ਜਿਹੜਾ ਪਾਣੀ ਹੈ ਇਹ ਵੀਹ ਪੱਚੀ ਪਿੰਡਾਂ ਦੇ ਵਿੱਚ ਜਾ ਵੜਨਾ। ਇਹ ਦਰਿਆ ਸੁੱਕ ਜਾਂਦਾ ਹੁੰਦਾ। ਅਠਾਸੀ 'ਚ ਵੀ ਦਰਿਆ 'ਚ ਪਾਣੀ ਹੈ ਨਹੀਂ ਸੀ, ਇਹਨਾਂ ਪਿੰਡਾਂ 'ਚ ਪਾਣੀ ਪੂਰਾ ਤਾਰੂ ਸੀ।
ਕਿੰਨੇ ਕਿੰਨੇ ਫੁੱਟ ਚਲੇ ਜਾਂਦਾ?
ਸੱਤ ਸੱਤ ਅੱਠ ਅੱਠ ਫੁੱਟ ਇੱਥੇ।
ਆਪਣੀ ਕੁਰਸੀ ਨੂੰ ਪਏ ਹੋਏ ਆ, ਆਪਣੀ ਬੱਲੇ ਬੱਲੇ ਨੂੰ ਪੈ ਰਹੇ ਆ। ਇੱਕ ਇੱਕ ਵੀਡੀਓ ਬਣਾ ਕੇ ਚਲੇ ਗਏ ਬਸ, ਓਨਲੀ ਉਹਨਾਂ ਕੋਲ ਸਿਰਫ ਇਹੀ ਇਹੀ ਚੀਜ਼ ਹੈ ਬਸ।
ਉਹ ਕੰਮ ਤਾਂ ਸਾਡਾ, ਸਾਨੂੰ ਕਰ ਲੈਣ ਦੋ ਕੰਮ, ਉਹ ਜਿਹੜਾ ਉਹਨਾਂ ਦਾ ਕੰਮ ਉਹ ਕਰਨਾ।
ਬਸ ਹਾਂ
ਸੂਰੀ ਸਾਹਿਬ ਜੀ, ਹੁਣ ਉਹਨੇ ਟਾਰਚਾਂ ਮਾਰ ਕੇ ਚਲ ਗਏ ਆ। ਹੁਣ ਤਾਂ ਜਾ ਕੇ ਨਾ ਦਸਾਂ ਪੰਦਰਾਂ ਮਿੰਟਾਂ 'ਚ ਕਿਤੇ ਹੋਟਲ 'ਚ ਬੈਠਣਾ ਨਹੀਂ, ਨਜ਼ਾਰੇ ਲੈਣੇ ਆ ਕਿ ਪਾਣੀ ਤਾਜੋ ਵਾਲਾ ਆਇਆ ਤੇ ਆਪਾਂ ਇੱਥੇ ਨਜ਼ਾਰੇ।
ਹਾਂ।
ਪੰਜਾਬ ਇਸ ਸਮੇਂ ਬਹੁਤ ਤਬਾਹੀ ਹੋਈ ਪਈ ਆ, ਅੱਧਾ ਪੰਜਾਬ ਡੁੱਬਿਆ ਪਿਆ, ਅੱਧੇ ਲੋਕ ਚਿੰਤਾ 'ਚ ਡੁੱਬੇ ਪਏ ਆ।
ਹਾਂਜੀ,
ਪਰ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸਤਿਕਾਰਯੋਗ ਆ, ਲੇਕਿਨ ਉਹਨਾਂ ਵੱਲੋਂ ਕੋਈ ਸਾਨੂੰ ਜਿਵੇਂ ਕਹਿੰਦੇ ਨਾ ਕਿ ਠੰਡੀ ਹਵਾ ਦਾ ਬੁੱਲਾ ਨਹੀਂ ਆਇਆ। ਰੱਬ ਨਾ ਕਰੇ ਜਿਹੜੀ ਸਟੇਟ ਤੋਂ ਹੈਗੇ ਆ, ਜੇ ਕਿਤੇ ਉੱਥੇ ਇੱਦਾਂ ਦੇ ਹਾਲਾਤ ਬਣੇ ਹੁੰਦੇ ਫਿਰ ਕੀ ਹੋਣਾ ਸੀਗਾ? ਫਿਰ ਵੀ ਚੁੱਪ ਰਹਿੰਦੇ।
ਫੇਰ ਤਾਂ ਇਹਨਾਂ ਨੱਠੇ ਫਿਰਨਾ ਜੀ।
ਜਦੋਂ ਪਾਣੀ ਘਟਦਾ ਤੇ ਮਾਰ ਵੱਧ ਕਰਦਾ। ਹੁਣ ਇਹਨੇ ਰੇਤਾ ਕੱਢ ਲਿਆ ਪਾਣੀ ਨੇ ਬਾਹਰ, ਜਿਹੜਾ ਵੱਧ ਪਾਣੀ ਉਹਨੇ ਰੇਤਾ ਕੱਢ ਕੇ ਜਦੋਂ ਘਟਣਾ ਆ, ਉਹਨੇ ਫਿਰ ਜਿੱਥੇ ਖਾਲੀ ਥਾਂ ਉੱਥੇ ਸੱਟ ਮਾਰਨੀ ਹੈ।
ਸੱਟ ਵੱਜਣੀ ਤਾਂ ਸਾਡੇ ਆ।
ਸਾਡੇ ਸਾਰੇ ਰਾਹੋਂ ਤੱਕ ਵੱਜਣੀ ਹੈ ਜੀ ਇਹ।
ਮੈਂ ਇੰਨੀ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੀ ਹੁਣ ਤੁਸੀਂ ਸਾਡੀ ਗੱਲਬਾਤ ਸੁਣੀ ਆ, ਸੀਨੀਅਰਸ ਨੂੰ ਕੀ ਰਿਪੋਰਟ ਕਰੋਗੇ? ਕਿਉਂਕਿ ਇੱਥੇ ਐਮਰਜੈਂਸੀ ਆ, ਦੇਖੋ ਆਵਾਜ਼ ਤੋਂ ਹੀ ਸਮਝ ਲੱਗਦੀ ਆ ਕਿ ਖਤਰਾ, ਜਿਵੇਂ ਦਰਿਆ ਆਪ ਕਹਿੰਦਾ ਹੋਵੇ ਕਿ ਬਚ ਲਓ, ਬਚ ਉਹਨਾਂ ਦਾ ਬਚ ਲਓ, ਮੈਂ ਆ ਰਿਹਾ। ਕੀ ਤੁਸੀਂ ਸੁਨੇਹਾ ਦਵੋਗੇ?
ਅੱਜ ਹੀ ਸਰ ਪਾਣੀ ਵਧਿਆ ਹੀ, ਅੱਗੇ ਕੰਟਰੋਲ 'ਚ ਹੀ ਹੁੰਦਾ ਜੀ ਅੱਜ।
ਹੁਣ ਮੌਤ ਵੀ ਤਾਂ ਇੱਕੋ ਵਾਰੀ ਆਉਂਦੀ ਆ।
ਕਹਿਣਾ ਚਾਹੁੰਦਾ ਇੱਕ ਬਈ ਇਹ ਮਸਲਾ ਸਿਰਫ ਹਮਾਰਾ ਨਾ ਹੋਗਾ, ਮੇਰੇ ਬਿਨ ਤੁਹਾਰਾ ਗੁਜ਼ਾਰਾ ਨਾ ਹੋਗਾ, ਅਗਰ ਇਹ ਦਿੱਕਤ बढ़ ਗਈ ਮੇਰੇ ਦੋਸਤ, ਇਹ ਮਸਲਾ ਤੁਹਾਰਾ ਵੀ ਹੋਗਾ।
ਹੂੰ ਹੂੰ
ਮੁੜਿਆਣਾ ਉੱਨੀ ਸੌ ਅਠਾਸੀ ਵਿੱਚ, ਮੇਰੀ ਤਾਂ ਚਲੋ ਉਮਰ ਛੋਟੀ ਹੈ ਜੋ ਸੁਣਦੇ ਸੁਣਾਏ ਆਏ ਆ ਨਾ, ਉੱਨੀ ਸੌ ਅਠਾਸੀ ਵਿੱਚ ਧੈਂਗੜਪੁਰ ਤੋਂ ਜਿਹੜਾ ਬੰਨ ਟੁੱਟਿਆ ਸੀਗਾ ਤੇ ਹੁਣ ਵੀ ਮੇਨ ਜਿਹੜੀ ਢਾਹ ਜਿਹੜੀ ਢਾਹ ਲੱਗੀ ਹੋਈ ਆ ਧੈਂਗੜਪੁਰ ਤੇ ਤਾਜੋਵਾਲ ਦੋਵੇਂ ਪਿੰਡਾਂ 'ਚ ਲੱਗੀ ਹੋਈ ਆ।
ਸਾਥੀਓ, ਪਹਿਲਾਂ ਤੁਸੀਂ ਲਾਈਵ ਦੇਖਿਆ ਸੀ, ਲਾਈਵ ਵਿੱਚ ਰੇਂਜ ਨਹੀਂ ਆ ਰਹੀ ਸੀਗੀ। ਜਿੱਦਾਂ ਅਫਸਰ ਨਹੀਂ ਇੱਥੇ ਚੰਗੀ ਤਰ੍ਹਾਂ ਦੇ, ਉਦਾਂ ਹੀ ਇੱਥੇ ਰੇਂਜ ਵੀ ਚੰਗੀ ਤਰ੍ਹਾਂ ਨਹੀਂ ਆਉਂਦੀ, ਤਾਂ ਵਿੱਚ ਕੁਝ ਸਵਾਲ ਰਹਿ ਗਏ ਸੀਗੇ। ਬਾਪੂ ਜੀ ਤੋਂ ਇੱਕ ਸਵਾਲ ਜਿਹੜਾ ਹੈ ਬਹੁਤ ਜ਼ਰੂਰੀ ਪੁੱਛਣਾ ਚਾਹੁੰਦਾ ਮੈਂ, ਔਰ ਮੈਂ ਚਾਹੁੰਦਾ ਕਿ ਤੁਸੀਂ ਵੀ ਉਹ ਕੰਨ ਖੋਲ ਕੇ ਸੁਣ ਲਓ, ਕਿਉਂਕਿ ਜਦੋਂ ਬਾਪੂ ਜੀ ਦਾ ਜਵਾਬ ਸੁਣੋਗੇ ਭਰਵੱਟੇ ਤਾਂ ਆਪ ਹੀ ਚੱਕ ਹੋ ਜਾਂਦੇ ਤੇ ਚਿੰਤਾ ਜਿਹੜੀ ਹੈ ਉਹ ਮਨ ਨੂੰ ਲੱਗਦੀ ਹੈ ਤੇ ਧੁੜਕੂ ਜਿਹਾ ਵੀ ਲੱਗਦਾ ਕਿ ਹੈ ਬਣੂਗਾ ਕੀ। ਕਿਉਂਕਿ ਬਾਪੂ ਜੀ ਕਹਿੰਦੇ ਕਿ ਜੇ ਰੱਬ ਨਾ ਕਰੇ ਉੱਨੀ ਇੱਕੀ ਹੋ ਗਈ, ਕਿਉਂਕਿ ਰੱਬ ਨਹੀਂ ਚਾਹੁੰਦਾ, ਪਰ ਜਿਹੜੇ ਕੁਰਸੀਆਂ ਨੂੰ ਚਿੰਬੜੇ ਆ, ਜਿਹੜੇ ਵੱਡੇ ਸਿਰਾਂ ਵਾਲੇ ਆ, ਜਿਨ੍ਹਾਂ ਦੇ ਢਿੱਡ ਵੀ ਵੱਡੇ ਆ, ਜਿਨ੍ਹਾਂ ਦੀ ਪਜਾਮੀ ਨਹੀਂ ਹਲੇ ਤੱਕ ਸੂਤ ਆਈ, ਅੱਸੀ ਸਾਲ ਹੋ ਗਏ, ਤੇ ਜਿਹਨਾਂ ਨੇ ਸ਼ਾਇਦ ਸ਼ਾਤਰ ਬੰਦਿਆਂ ਨੇ ਇਹ ਸੋਚ ਲਿਆ ਕਿ ਹੁਣ ਕਮਾਈ ਦਾ ਸਾਧਨ ਬਣ ਗਿਆ, ਉਹਨਾਂ ਨੂੰ ਨਹੀਂ ਪਤਾ, ਪਰ ਇਹਨਾਂ ਨੂੰ ਪਤਾ, ਤਜਰਬਾ। ਜੇ ਉੱਨੀ ਇੱਕੀ ਹੋ ਗਈ ਤਾਂ ਬਾਪੂ ਜੀ ਕੀ ਹੋਣਾ?
ਸਰ, ਜੇ ਇੱਥੇ ਕੋਈ ਇੰਨੀ ਕੀ ਇਹ ਬੰਨ੍ਹ ਦਾ ਹੋ ਜਾਵੇ ਨਾ ਤੁਸੀਂ ਬੰਨ੍ਹ ਨੂੰ, ਤਾਂ ਇਹ ਜਿਹੜਾ ਪਾਣੀ ਹੈ ਇਹ ਵੀਹ ਪੱਚੀ ਪਿੰਡਾਂ ਦੇ ਵਿੱਚ ਜਾ ਵੜਨਾ। ਇਹ ਦਰਿਆ ਸੁੱਕ ਜਾਂਦਾ ਹੁੰਦਾ। ਅਠਾਸੀ 'ਚ ਵੀ ਦਰਿਆ 'ਚ ਪਾਣੀ ਹੈ ਨਹੀਂ ਸੀ, ਇਹਨਾਂ ਪਿੰਡਾਂ 'ਚ ਪਾਣੀ ਪੂਰਾ ਤਾਰੂ ਸੀ।
ਕਿੰਨੇ ਕਿੰਨੇ ਫੁੱਟ ਚਲੇ ਜਾਂਦਾ?
ਸੱਤ ਸੱਤ ਅੱਠ ਅੱਠ ਫੁੱਟ ਇੱਥੇ ਪਾਣੀ ਸੀ ਉਸ ਵੇਲੇ।
ਤੇ ਹੁਣ ਜਿਸ ਹਿਸਾਬ ਨਾਲ ਪਾਣੀ ਹੁਣ ਤਾਂ ਬਹੁਤ ਵਾਧੂ ਆ ਰਿਹਾ, ਉਦੋਂ ਤੋਂ ਬਾਅਦ ਚ ਹੜ੍ਹ ਵੀ ਮੁੱਕਣ ਵਾਲੇ ਸੀ। ਤਾਂ
ਹੁਣ ਰਸਤਾ ਬੰਦ ਕਰਤਾ ਜੀ
ਰਸਤਾ ਹੁਣ ਬੰਦ ਹੋ ਗਿਆ ਹੁਣ।
ਇਹ ਰਸਤਾ ਹੁਣ ਹੁਣ ਉਹ ਜਿਹੜਾ
ਸਰਕਾਰਾਂ ਨੇ, ਜ਼ਮੀਨਾਂ ਕੱਢ ਲਈਆਂ ਸੂਏ ਵਾਲਿਆਂ ਨੇ, ਹੁਣ ਮੂਹਰੇ ਸਟਾਪਰ ਲਾਤੇ, ਸੜਕਾਂ ਉੱਚੀਆਂ ਕਰਤੀਆਂ ਜੀ, ਪਾਣੀ ਦਾ ਨਿਕਾਸ ਹੈ ਨਹੀਂਗਾ। ਰਾਹੋਂ ਵਾਲਾ ਜਿਹੜਾ ਰੋਡ ਆ ਉਹ ਅੱਗੇ ਕ੍ਰਾਸ ਕਰਦਾ ਸੀਗਾ ਜੀ ਇਹ ਪਾਣੀ ਵੀ ਅੱਗੇ ਨਿਕਲਦਾ ਸੀ। ਹੁਣ ਇਸ ਵੇਲੇ ਤਾਂ ਉੱਥੇ ਇੰਨੀ ਉੱਚੀ ਕੰਧ ਬਣਾਤੀ ਹੈ ਇੱਕ ਤਰ੍ਹਾਂ ਦੀ, ਜਿਹੜੀ ਸੜਕ ਆ ਕੰਧ ਬਣੀ ਹੋਈ ਆ, ਪਾਣੀ ਜੇ ਆਂਦਾ ਉਹ ਕਿਤੇ ਨਿਕਲਣਾ ਨਹੀਂ, ਇੱਥੇ ਰੁਕਿਆ ਰਹੂਗਾ ਜੀ। ਉਹਦਾ ਦੇਖ ਲਓ ਕਿਆ ਰਿਜ਼ਲਟ ਨਿਕਲੂਗਾ ਜੀ।
ਤੇ ਆਹ ਰਾਤ ਹੁਣ ਤੁਹਾਡੀ ਸੌਖੀ ਨਿਕਲੂਗੀ ਕਿ ਚਿੰਤਾ 'ਚ ਨਿਕਲੂਗੀ?
ਨਹੀਂ, ਚਿੰਤਾਜਨਕ ਇੱਥੇ ਹੀ ਹੈ ਜੀ, ਅਸੀਂ ਇੱਥੇ ਹੀ ਹੈ ਜੀ, ਰਾਤ ਇੱਥੇ ਹੀ ਹੈ ਜੀ।
ਚਿੰਤਾਜਨਕ ਜਾਣੀ, ਬਿਲਕੁਲ ਚਿੰਤਾਜਨਕ। ਹਜੇ ਤਾਂ ਮੁੜ ਮੁੜ ਆਈ ਜਾਂਦੇ ਜਾਈ ਜਾਂਦੇ ਜੀ।
ਤੇ ਅਫਸਰ ਕਿੱਦਾਂ ਆਉਂਦੇ ਆ?
ਆਂਦੇ ਜੀ ਅਫਸਰ ਆਉਂਦੇ, ਗੱਡੀ ਜਾਂਦੇ, ਨਜ਼ਾਰਾ ਲੈਣ ਆਉਂਦੇ, ਨਜ਼ਾਰਾ।
ਹੈ ਹੀ ਨਹੀਂ।
ਅੱਜ ਤੋਂ ਪੰਦਰਾਂ ਮਿੰਟ ਪਹਿਲਾਂ ਇੱਕ ਐਸਡੀਓ ਸਾਹਿਬ ਆਏ ਸੀ, ਉਹ ਗੱਡੀ 'ਚੋਂ ਵੀ ਨਹੀਂ ਉਤਰੇ, ਇੱਕ ਟਾਇਰ 'ਚ ਮਾਰ ਕੇ ਦੇਖੀ ਵਾ, ਗੱਡੀ 'ਚ ਬੈਠ ਕੇ ਚਲੇ ਗਿਆ ਜੀ। ਇੱਕ ਮਿੰਟ ਦੇ ਵਿੱਚ ਉਹਨੇ ਦਸ ਪੰਜ ਮਿੰਟ ਵੀ ਨਹੀਂ ਦੇਖਿਆ, ਉਹ ਗੱਡੀ ਮੋੜ ਕੇ ਜਦੀ ਲੈ ਗਿਆ। ਉਹਨਾਂ ਨੂੰ ਕੋਈ ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਸਿਰਫ ਆਪਣੀ ਕੁਰਸੀ ਨੂੰ ਪਏ ਹੋਏ ਆ, ਆਪਣੀ ਬੱਲੇ ਬੱਲੇ ਨੂੰ ਪੈ ਰਹੇ ਆ। ਇੱਕ ਇੱਕ ਵੀਡੀਓ ਬਣਾ ਕੇ ਚਲੇ ਗਏ ਬਸ, ਓਨਲੀ ਉਹਨਾਂ ਕੋਲ ਸਿਰਫ ਇਹੀ ਇਹੀ ਚੀਜ਼ ਹੈ ਬਸ ਬਸ।
ਉਹ ਕੰਮ ਤਾਂ ਸਾਡਾ, ਸਾਨੂੰ ਕਰ ਲੈਣ ਦੋ ਕੰਮ, ਉਹ ਜਿਹੜਾ ਉਹਨਾਂ ਦਾ ਕੰਮ ਉਹ ਕਰਨਾ।
ਹਾਂ
ਸੂਰੀ ਸਾਹਿਬ ਜੀ, ਹੁਣ ਉਹਨੇ ਟਾਰਚਾਂ ਮਾਰ ਕੇ ਚਲ ਗਏ ਆ। ਹੁਣ ਤਾਂ ਜਾ ਕੇ ਨਾ ਦਸਾਂ ਪੰਦਰਾਂ ਮਿੰਟਾਂ 'ਚ ਕਦੇ ਹੋਟਲ 'ਚ ਬੈਠਣਾ ਨਹੀਂ, ਨਜ਼ਾਰੇ ਲੈਣੇ ਆ ਕਿ ਪਾਣੀ ਤਾਜੋ ਵਾਲਾ ਆਇਆ ਤੇ ਆਪਾਂ ਇੱਥੇ ਨਜ਼ਾਰੇ ਲੈ ਰਹੇ ਆ, ਵੀਡੀਓ ਪਾ ਦੇਣੀ ਆ।
ਹਾਂ, ਜਾ ਕੇ ਵੀਡੀਓ ਪਾ ਦੇਣੀ ਹੈ ਕਿ ਪ੍ਰਸ਼ਾਸਨ ਆਈ ਗਏ ਸੀ ਉੱਥੇ, ਬਿਲਕੁਲ ਸਾਫ਼ ਆ, ਉੱਥੇ ਕਲੀਅਰ ਆ। ਇੱਕ ਹਫ਼ਤਾ ਸਾਨੂੰ ਵੀ ਇੱਕ ਵੀਕ ਹੋ ਗਿਆ ਪੂਰਾ ਦੇਖਦਿਆਂ ਨੂੰ, ਤੇ ਸਿਰਫ ਇਹੀ ਕੋ ਦੇਖਦੇ ਆ ਅਸੀਂ ਰੋਜ਼ ਇੱਥੇ ਕੱਲਾ ਕੱਲਾ ਆਉਂਦਾ, ਫਿਰ ਫੋਟੋਗ੍ਰਾਫੀ ਕਰਦਾ, ਗਰੁੱਪਾਂ ਸ਼ੇਅਰ ਕਰ ਦਿੰਦਾ ਆ, ਬਹੁਤ ਸਹੀ ਆ ਜੀ, ਬਹੁਤ ਵਧੀਆ ਆ।
ਅੱਛਾ ਭਾਜੀ, ਇੱਕ ਗੱਲ ਹੈ, ਜੇ ਇੱਕ ਹਫ਼ਤੇ ਤੋਂ ਵੀ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਿਭਾਇਆ ਹੁੰਦਾ
ਹਾਂਜੀ,
ਹਾਂਜੀ ਹਾਂਜੀ।
ਤਾਂ ਵੀ ਇੰਨਾ ਡਰ ਨਹੀਂ ਸੀ ਲੱਗਣਾ।
ਨਹੀਂ ਭਾਜੀ, ਕੋਈ ਲੋੜ ਨਹੀਂ ਸੀ ਇੰਨਾ ਡਰਨ ਦੀ ਸਾਨੂੰ। ਜੇ ਇੱਕ ਇੱਕ ਹਫ਼ਤੇ ਤੋਂ ਕੋਈ ਅਫਸਰ ਇੱਥੇ ਜਾਂ ਕੋਈ ਐਸਡੀਓ ਸਾਹਿਬ ਜਾਂ ਕੋਈ ਹੋਰ ਡੀਸੀ ਸਾਹਿਬ ਇੱਥੇ ਕੋਈ ਮਹਿਕਮਾ ਕੋਈ ਆਇਆ ਹੁੰਦਾ ਤਾਂ ਇਦਾਂ ਦੀ ਪ੍ਰੋਬਲਮ ਸਾਨੂੰ ਨਹੀਂ ਆਣੀ ਸੀ ਜਿਹੜੀ ਅੱਜ ਅੱਜ ਆ ਰਹੀ ਹੈ ਸਾਨੂੰ ਹੁਣ ਦੇਖਣ ਦੇ ਵਿੱਚ।
ਹਾਂਜੀ, ਟੱਕਰ ਲੱਗੀ ਹੋਈ ਹੈ ਇੱਥੇ ਮੀਂਹ ਨੂੰ ਬਿਲਕੁਲ ਬੰਦ ਦੇ ਨਾਲ ਜੀ, ਕੋਈ ਕੋਈ ਪ੍ਰਬੰਧ ਨਹੀਂ ਹੈ।
ਜੇ ਭਾਜੀ ਇਹਨੂੰ ਕੱਲ ਤੋਂ ਹਾਲਾਤ ਨਹੀਂ ਸਾਂਭੇ ਗਏ ਤਾਂ ਇਸ ਇਸ ਦਾ ਨਤੀਜਾ ਬਹੁਤ ਬੁਰਾ ਹੋਊਗਾ, ਜਿਹੜਾ ਬਾਰਾਂ ਵੀਹ ਪੱਚੀ ਤੀਹ ਪਿੰਡਾਂ ਦੇ ਵਿੱਚ ਬਾਰਾਂ ਤੋਂ ਤੇਰਾਂ ਫੁੱਟ ਪਾਣੀ ਜ਼ਰੂਰ ਆਊਗਾ ਜੀ।
ਚੜੂਗਾ ਜੀ ਪਾਣੀ, ਅੱਗੇ ਨਿਕਲਣਾ ਨਹੀਂ, ਫਿਰ ਤਾਂ ਰਿਜ਼ਲਟ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਫਿਰ
ਅੱਛਾ, ਉਹ ਗੱਲ ਫਿਰ ਸਮਝਾ ਦਿਓ, ਉਦੋਂ ਥੋੜੀ ਰੇਂਜ ਦੀ ਪ੍ਰੋਬਲਮ ਆ ਗਈ ਕਿ ਲੈਵਲ ਜੇ ਸਤਰ ਉੱਪਰ ਆ ਤਾਂ ਤੁਸੀਂ ਕਹਿੰਦੇ ਘੱਟ ਖਤਰਾ, ਜੇ ਸਤਰ ਨੀਵਾਂ ਤਾਂ ਜ਼ਿਆਦਾ ਖਤਰਾ, ਉਹ ਕਿਉਂ?
ਕੋਈ ਗੱਲ ਨਹੀਂ। ਹਾਂ, ਜਿਹੜਾ ਤਾਂ ਚੱਲਦਾ ਪਾਣੀ ਜੀ ਉਹ ਮਾਰ ਘੱਟ ਕਰਦਾ, ਆਂਦਾ ਤੇ ਚਲੇ ਜਾਂਦਾ। ਜਦੋਂ ਲੈਵਲ ਡਾਊਨ ਹੁੰਦਾ ਜੀ, ਉਹ ਫਿਰ ਰੇਤੇ ਦੇ ਉੱਪਰ ਨਾ ਜਿਹੜਾ ਚੜਿਆ ਹੁੰਦਾ ਪਾਣੀ ਉਹ ਆਪਣੇ ਨਾਲੇ ਰੇਤੇ ਨੂੰ ਖਿੱਚਦਾ ਜੀ। ਡਾਊਨ ਹੁੰਦਾ ਤਾਂ ਜੜ੍ਹਾਂ ਤੱਕੇ ਖੁਰ ਜਾਂਦੇ ਆ, ਢਾਹ ਲੱਗ ਜਾਂਦੀ ਕਹਿ ਦਿੰਦੇ ਆ, ਉਹ ਜੜ੍ਹਾਂ ਤਾਂ ਖੁਰ ਗਈਆਂ ਜੀ।
ਢਾਹ ਲੱਗਦੀ, ਢਾਹ ਲੱਗ।
ਹੁਣ ਹਾਲ ਦੀ ਘੜੀ ਜਿਹੜੀ ਇਹ ਟੱਕਰ ਲੱਗੀ ਉੱਥੇ ਨਾ ਤਾਂ ਪੱਥਰ ਆ, ਸਿਰਫ ਰੇਤਾ, ਬਿਲਕੁਲ ਰੇਤਾ, ਨਾ ਇੱਥੇ ਕੋਈ ਵੀ ਪ੍ਰਬੰਧ ਹੈ ਨਹੀਂ, ਜਾਲ ਤੋਂ ਲੈ ਕੇ ਨਾ ਕੋਈ ਲੈਣਾ ਨਾ ਦੇਣਾ, ਕੋਈ ਇੱਥੇ ਲੇਬਰ ਤੱਕ ਨਹੀਂ ਹੈ, ਠੇਕੇਦਾਰ ਪਤਾ ਨਹੀਂ ਚੰਗਾ
ਸਪੈਸ਼ਲ ਟੀਮ ਕੋਈ ਨਹੀਂ ਲਗਾਈ ਹੋਈ
ਕੋਈ
ਟੀਮ ਨਹੀਂ
ਕਿਉਂਕਿ
ਨਹੀਂ ਜੀ।
ਕੋਈ
ਬਾਕੀ
ਕੋਈ ਨਹੀਂ ਆਈ ਜੀ,
ਐ।
ਇੱਕ ਹੋਰ ਸੂਰੀ ਸਾਹਿਬ ਬੇਨਤੀ ਹੈ ਕਿ ਆ ਜਿਹੜਾ ਤੁਸੀਂ ਬੰਨ੍ਹ ਆ, ਇਹਦੇ ਉੱਤੇ ਇੰਨੇ ਇੰਨੇ ਖੱਡੇ ਪਏ ਆ ਕਿ ਜੇ ਵਿੱਚ ਮੋਟਰਸਾਈਕਲ ਡਿੱਪ ਹੋਵੇ ਤੇ ਉਹ ਨਹੀਂ ਨਿਕਲਦਾ,
ਲੰਘਾ ਹੀ ਨਹੀਂ ਹੁੰਦਾ। ਹਾਂ,
ਗੱਡੀ ਨਹੀਂ ਲੰਘੀ,
ਗੱਡੀ ਕਿੱਥੋਂ ਲੰਘਣੀ ਹੈ?
ਡੂੰਘਾ ਡੂੰਘਾ ਬਹੁਤ ਆ
ਆਪਣੀ ਗੱਡੀ ਨਹੀਂ ਲੰਘੀ।
ਤੇ ਕੋਈ ਉੱਤੇ ਮਿੱਟੀ ਦਾ ਇੰਤਜ਼ਾਮ ਨਹੀਂ। ਅੱਗੇ ਪਹਿਲਾਂ ਪਿਛਲੀਆਂ ਸਰਕਾਰ ਜਦੋਂ ਟਾਈਮ ਹੁੰਦਾ ਸੀ, ਅੱਜ ਕੱਲ੍ਹ ਬਰਸਾਤ ਨੂੰ ਇਹਨੂੰ ਪਟੜੀ ਬਣਾ ਕੇ ਰੱਖਦੇ ਸੀ, ਹੁਣ ਬਿਲਕੁਲ ਖਤਮ ਹੈ ਪਟੜੀ ਤੇ ਦੇਖੋ ਕਿਤੇ ਕੋਈ ਸਾਈਕਲ ਵੀ ਨਹੀਂ ਲੰਘ ਸਕਦਾ,
ਹਾਂਜੀ,
ਜੀ। ਬਾਪੂ ਜੀ, ਇੱਕ ਇੱਕ ਸਵਾਲ ਮੈਂ ਵੈਸੇ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜ਼ਰੂਰੀ ਵੀ ਹੈ, ਸਾਰਿਆਂ ਤੋਂ ਜਵਾਬ ਲਵਾਂਗਾ।
ਇੰਨੇ ਮਾੜੇ ਹਾਲਾਤ ਹੈ।
ਦੇਖੋ, ਪੰਜਾਬ ਇਸ ਸਮੇਂ ਬਹੁਤ ਤਬਾਹੀ ਹੋਈ ਪਈ ਹੈ, ਅੱਧਾ ਪੰਜਾਬ ਡੁੱਬਿਆ ਪਿਆ, ਅੱਧੇ ਲੋਕ ਚਿੰਤਾ 'ਚ ਡੁੱਬੇ ਪਏ ਆ, ਪਰ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸਤਿਕਾਰਯੋਗ ਆ, ਲੇਕਿਨ ਉਹਨਾਂ ਵੱਲੋਂ ਕੋਈ ਸਾਨੂੰ ਜਿਵੇਂ ਕਹਿੰਦੇ ਨਾ ਕਿ ਠੰਡੀ ਹਵਾ ਦਾ ਬੁੱਲਾ ਨਹੀਂ ਆਇਆ।
ਹਾਂਜੀ
ਰੱਬ ਨਾ ਕਰੇ ਜਿਹੜੀ ਸਟੇਟ ਤੋਂ ਹੈਗੇ ਆ, ਜੇ ਕਿਤੇ ਉੱਥੇ ਇੱਦਾਂ ਦੇ ਹਾਲਾਤ ਬਣੇ ਹੁੰਦੇ ਫਿਰ ਕੀ ਹੋਣਾ ਸੀਗਾ? ਫਿਰ ਵੀ ਚੁੱਪ ਰਹਿੰਦੇ,
ਫੇਰ ਤਾਂ ਇਹਨਾਂ ਨੱਠੇ ਫਿਰਨਾ ਜੀ। ਇੱਥੇ ਹੀ ਨਹੀਂ ਉਹਨਾਂ ਨੂੰ ਕੋਈ ਪਤਾ ਵੀ ਇਹ ਸਾਡੇ ਹੈਗੇ ਆ, ਸਾਡੀ ਪਬਲਿਕ ਹੈ ਕਿ ਨਹੀਂ।
ਫਿਰ ਮਤਰੇਈ ਮਾਂ ਵਾਲਾ ਸਲੂਕ ਹੈ,
ਹਾਂਜੀ, ਮਤਲਬ ਮਾਂ ਵਾਲਾ ਸਲੂਕ ਹੋ ਰਿਹਾ ਜੀ।
ਪੰਜਾਬ ਵਾਲਾ ਪੰਜਾਬ ਨੂੰ ਅਲੱਗ।
ਉਹੀ ਪ੍ਰਸ਼ਾਸਨ ਕਰਦਾ।
ਹਾਂਜੀ ਹਾਂਜੀ ਜਦੋਂ ਕੋਈ
ਬਿਲਕੁਲ ਬਿਲਕੁਲ ਸਹੀ। ਬਾਹਰਲਿਆਂ ਨੇ ਤਾਂ ਕਰਨੇ, ਆਪਣੇ ਕਰੀ ਜਾਂਦੇ ਜੀ। ਇੱਥੇ ਆਪਣੇ ਨਹੀਂ ਆ ਰਹੇ ਇੱਥੇ ਅਫਸਰ ਕੋਈ ਵੀ, ਇੱਥੇ ਔਨ the support ਕੋਈ ਅਫਸਰ ਹੈ ਨਹੀਂਗਾ। ਜਿਹੜੇ ਹੈਗੇ ਆ ਜੀ, ਉਹਨਾਂ ਨੂੰ ਕਹਿੰਦੇ ਵੀ ਸਾਨੂੰ ਪਾਣੀ ਦਾ ਲੈਵਲ ਦੱਸਣਾ ਬਸ, ਪ੍ਰਬੰਧ ਸਾਡੇ ਕੋਲ ਲੇਬਰ ਦਾ ਹੈ ਨਹੀਂ ਵੀ ਉਹ ਠੇਕੇਦਾਰ ਆ ਕੋਈ।
ਅੱਛਾ ਬਾਪੂ ਜੀ, ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋ ਜਾਊਗਾ ਕਿ ਹੋ ਜਾਂ ਹੋ ਕਿੰਨਾ ਕੁ ਗਿਆ?
ਫਸਲ ਹਜੇ ਤਾਂ ਇਸ ਵੇਲੇ ਜਿੰਨੀਆਂ ਫ- ਫਸਲਾਂ ਦਾ ਕੋਈ ਨੁਕਸਾਨ ਨਹੀਂ ਜੀ, ਜਿਹੜੀ ਚਲੋ ਬਿਮਾਰੀ ਕੁਦਰਤੀ ਆ ਪਈ ਆ ਉਹ ਤਾਂ ਹੈਗੀ ਆ, ਪਰ ਅਗਰ ਜੇ ਪਾਣੀ ਵਿੱਚ ਵੜ ਗਿਆ ਤਾਂ ਫਿਰ ਤਾਂ ਖਤਮ ਆ, ਫਿਰ ਤਾਂ ਰਹਿਣਾ ਕੁਝ ਨਹੀਂ।
ਰਹਿਣਾ ਕੱਖ ਨਹੀਂ ਜੀ, ਰੇਤਾ ਪੈ ਜਾਣੀ।
ਜਿੱਦਾਂ ਉਧਰ ਲੋਕਾਂ ਦੇ ਪ- ਬਾਹਰਲੀ ਸਟੇਟਾਂ 'ਚ ਹੋਇਆ, ਉੱਦਾਂ ਇੱਥੇ ਵੀ ਹੋਣਾ, ਬਾਹਰਲੇ ਜ਼ਿਲ੍ਹਿਆਂ 'ਚ।
ਹਾਂ, ਬਾ ਸੂਬਿਆਂ ਚ, ਮਤਲਬ ਜ਼ਿਲ੍ਹਿਆਂ 'ਚ ਹੋਇਆ,
ਹਾਂਜੀ,
ਭਾਜੀ
ਜ਼ਿਲ੍ਹਿਆਂ ਜ਼ਿਲ੍ਹਿਆਂ 'ਚ
ਜਿੱਦਾਂ ਬਾਹਰਲਿਆਂ 'ਚ ਹੋਇਆ।
ਡੈਮੇ ਬਣਨਾ ਡੈਮ ਜੀ, ਆਹ ਦਰਿਆ ਖੁੱਲ ਕੇ ਮੋਹਰੇ ਦਰਿਆ ਬਣਨਾ, ਨਿਕਾਸ ਹੈ ਨਹੀਂ,
ਇਹ ਤਾਂ ਸੂਰੀ ਸਾਹਿਬ ਪਾਣੀ ਨਿਕਲਣਾ ਨਹੀਂ ਇੱਕ ਮਹੀਨਾ ਮੋਹਰੇ ਅੱਗੇ ਬ-
ਮੋਹਰੇ ਨਵਾਨ ਆ ਜ਼ਿਆਦਾ।
ਬਲੌਕ ਆ ਜੀ ਜ਼ਮੀਨਾਂ,
ਸੜਕ ਬੰਦ ਹੋਈ ਆ, ਉਹ ਪੁਲੀ ਚੋਂ ਕਿੰਨਾ ਕੁ ਨਿਕਲ ਜੂਗਾ? ਇੱਕ ਇੱਕ ਦੋ ਕੁ ਪੁਲੀਆਂ ਆ ਉੱਥੇ ਉਹ ਰਾਹੋਂ ਦੇ ਥੱਲੇ ਨੂੰ।
ਇਹ ਪੁੱਠੀ ਡਾਕ ਲੱਗਦੀ ਨਾ, ਪੁੱਠੀ ਡਾਕ ਦੀ, ਪੁੱਠੀ ਡਾਕ ਦਾ ਮਤਲਬ ਬੈਕਗ੍ਰਾਉਂਡ ਪਾਣੀ ਪਿਛਲੇ ਪਿੰਡਾਂ ਨੂੰ ਮਾਰ ਕਰਨ ਲੱਗ ਪੈਣਾ ਜੀ ਇਹਨੇ।
ਇਹ ਦਰਿਆ ਮੋਹਰੇ
ਹਾਂਜੀ,
ਇਹ ਸਾਰਾ ਪਾਣੀ ਜਿਹੜਾ ਗਿਆ ਨਾ ਜੀ ਸਾਹਮਣੇ, ਹੁਣ ਜਿਹੜਾ ਮੋਹਰੇ ਵੀ ਚਲਾ ਗਿਆ, ਉਹ ਸਾਰਾ ਪਿੱਛੇ ਨੂੰ ਮੁੜਿਆ ਆਣਾ।
ਪਿੱਛੇ ਨੂੰ ਆਊਗਾ ਜੀ।
ਉੱਨੀ ਸੌ ਅਠਾਸੀ ਵਿੱਚ ਦੇਖੋ, ਮੇਰੀ ਤਾਂ ਚਲੋ ਉਮਰ ਛੋਟੀ ਹੈ ਜੋ ਸੁਣਦੇ ਸੁਣਾਏ ਆਏ ਆ ਨਾ, ਉੱਨੀ ਸੌ ਅਠਾਸੀ ਵਿੱਚ ਧੈਂਗੜਪੁਰ ਤੋਂ ਜਿਹੜਾ ਬੰਨ ਟੁੱਟਿਆ ਸੀਗਾ, ਤੇ ਹੁਣ ਵੀ ਮੇਨ ਜਿਹੜੀ ਢਾਹ ਜਿਹੜੀ ਢਾਹ ਲੱਗੀ ਹੋਈ ਆ ਧੈਂਗੜਪੁਰ ਤੇ ਤਾਜੋਵਾਲ ਦੋਵੇਂ ਪਿੰਡਾਂ 'ਚ ਲੱਗੀ ਹੋਈ ਆ। ਮਤਲਬ ਅਸੀਂ ਅਠਾਸੀ ਤੋਂ ਅੱਗੇ ਵਧੇ ਹੀ ਨਹੀਂ ਹੈਗੇ, ਸਾਡਾ ਕੋਈ ਵਿਕਾਸ ਕੋਈ ਹੋਇਆ ਹੀ ਨਹੀਂ ਹੈਗਾ। ਅਸੀਂ ਅਠਾਸੀ ਦੇ ਉੱਥੇ ਦੇ ਪਿੱਛੇ ਆਏ ਆ।
ਸੁਧਾਰ ਵੱਲ ਨੂੰ ਆਇਆ। ਹੂੰ
ਉਦੋਂ ਤਾਂ ਸ਼ਾਇਦ ਪਤਾ ਨਹੀਂ ਕੋਈ ਟੀਮਾਂ, ਕੋਈ ਐਨਡੀਆਰਐਫ ਕੋਈ ਕੁਛ ਆ ਗਏ ਹੁਣੇ ਮੌਕੇ ਸਿਰ, ਪਰ ਇੱਥੇ ਤਾਂ ਕੋਈ ਵੀ ਨਹੀਂ ਹੈਗਾ ਨਾ, ਕੁਛ ਵੀ ਨਹੀਂ।
ਤੇਈ ਤੋਂ ਵੀ ਨਹੀਂ ਕੁਝ ਸਿੱਖਿਆ।
ਤੇਈ 'ਚ ਕਿੰਨੀ ਕਿੰਨੀ ਤਬਾਹੀ ਮਚਾਈ, ਇੱਕ ਵੀ ਨਹੀਂ।
ਤੇਈ ਤਾਂ ਟ੍ਰੇਲਰ ਸੀਗਾ ਇੱਕ,
ਤੁਸੀਂ ਦੇਖੋ ਹੁਣ ਨੈਸ਼ਨਲ ਡਿਜ਼ਾਸਟਰ ਜਿਹੜੀ ਉਹ ਟੀਮ ਹੈ ਐਨਡੀਆਰਐਫ, ਉਹ ਸਾਡੇ ਡਿਜ਼ਾਸਟਰ ਤੋਂ ਬਾਅਦ ਆਉਂਦੀ ਹੈ ਕਿ ਪਹਿਲਾਂ, ਜਦ ਪਤਾ ਤੁਹਾਨੂੰ ਡਿਜ਼ਾਸਟਰ ਹੋ ਸਕਦਾ ਇੱਥੇ ਬਿਲਕੁਲ ਡਿਪਲੋਏ ਕਰੋ ਉਹਨੂੰ।
ਪ੍ਰੀਵੈਂਟਿਵ ਪ੍ਰੀਵੈਂਟਿਵ ਹੋਣਾ ਚਾਹੀਦਾ ਨਾ।
ਤੁਸੀਂ ਯਕੀਨ ਮੰਨ ਲਓ ਪਿਛਲੀਆਂ ਸਰਕਾਰਾਂ ਗਈਆਂ, ਅਕਾਲੀ ਸਰਕਾਰ ਗਈ ਹੈ ਜੀ, ਕਾਂਗਰਸ ਸਰਕਾਰ ਗਈ ਹੈ, ਠੀਕ ਹੈ, ਅਸੀਂ ਮਾੜਾ ਨਹੀਂ ਕਹਿੰਦੇ, ਪਰ ਉਹਨਾਂ ਸਰਕਾਰਾਂ ਦਾ ਜਿਹੜਾ ਸੀਗਾ ਨਾ ਰਵੱਈਆ ਇਸ ਕੰਮ ਪ੍ਰਤੀ, ਮੈਂ ਕਹਿੰਦਾ ਪੰਦਰਾਂ ਦਿਨ ਪਹਿਲਾਂ ਇੱਥੇ ਆਰਮੀ, ਇੱਥੇ ਪੁਲਿਸ, ਇੱਥੇ ਸਾਰਾ ਪ੍ਰਸ਼ਾਸਨ ਡੱਕ ਕੇ ਰੱਖਦੇ ਸੀ ਵੀ ਇੱਥੇ ਨਾਲੇ ਹੜਨਾ ਤੁਸੀਂ, ਤਨਖਾਹਾਂ ਸਰਕਾਰੀ ਖਾਤੇ 'ਚੋਂ ਲੈਂਦੇ ਹੋ ਤੇ ਇਹਨਾਂ ਦੇ ਬਚਾਅ ਲਈ ਤੁਸੀਂ ਇੱਥੇ ਬਹਿਣਾ ਆ, ਇੱਥੇ ਬਹਿਣਾ ਆ ਤੁਸੀਂ।
ਸਾਡੇ ਦੇਖਦੇ ਆ ਸਾਡੇ ਦੇਖਦੇ ਦੇਖਦੇ ਇੱਥੇ ਨਾ ਸਾਰੀਆਂ ਆਰਮੀ ਵੀ ਲੱਗੀ ਆ, ਪੁਲਿਸ ਵਾਲੇ ਵੀ ਲੱਗੇ ਆ,
ਆ ਤੁਹਾਡੇ ਕੋਲ
ਹਾਂਜੀ ਹਾਂਜੀ,
ਸਾਰਿਆਂ ਨੇ ਆਪਣੀ ਡਿਊਟੀ ਨਿਭਾਈ ਆ। ਜਦੋਂ ਜਦੋਂ ਮਤਲਬ ਪਿੱਛੇ ਆਪਣੇ ਪਹਿਲਾਂ ਅਠਾਸੀ ਤੋਂ ਬਾਅਦ ਚ ਵੀ, ਉਹਦੇ ਬਾਅਦ ਚ ਵੀ ਆਇਆ, ਜਿੱਦਾਂ ਵੀ ਪਾਣੀ ਆਏ ਆ, ਹੁਣ ਪਿੱਛੇ ਵੀ ਆਇਆ, ਮਤਲਬ ਇਹ ਸਰਕਾਰ ਨੇ ਕੁਝ ਨਹੀਂ ਕਰਿਆ।
ਕਦੋਂ ਦੀ ਗੱਲ ਕਰਦੇ? ਓਕੇ, ਅਠਾਸੀ ਤੇ ਹੁਣ ਨਹੀਂ ਕੋਈ ਇੱਥੇ,
ਇਹਦਾ ਮਤਲਬ ਸਾਡੇ ਇੱਕ ਟਰੈਲੀ ਕਾ ਮਿੱਟੀ ਤੱਕ ਨਹੀਂ ਆਈ ਉਰੇ ਜੀ।
ਆਪਣੇ ਹਾਲ ਤੇ ਕਹਿੰਦੇ ਆਪੇ ਰਹੋ, ਆਪ ਛੱਡਤਾ।
ਆਪਣੇ ਹਾਲ ਤੇ ਆਪ ਦੇਖੋ। ਹੁਣ ਆ ਲੋਕ ਸਾਹਿਬ ਆਪੇ ਆ, ਇੱਥੇ ਕੋਈ ਦੂਸਰਾ ਨਹੀਂ ਹੈਗਾ ਜੀ ਵੀ ਦੂਸਰਾ ਹੋਣਗੇ, ਇੱਕ ਦੋ ਮੁਲਾਜ਼ਮ ਸਾਡੇ ਕੋਲ ਬਿਠਾਏ ਹੋਏ ਜੀ।
ਅੱਛਾ, ਪਾਣੀ ਦਾ ਬਹਾਵ ਕਿੰਨਾ ਤੇਜ਼ ਹੈ?
ਬਹਾ ਤਾਂ ਜੀ ਪੁੱਛੋ ਨਾ ਜੀ, ਕੋਲ ਖੜ ਕੇ ਦੇਖ ਨਹੀਂ ਹੁੰਦਾ ਪਾਣੀ ਜੀ।
ਬਹੁਤ ਜ਼ਿਆਦਾ ਤੇਜ਼ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਥੋੜਾ ਆਪਾਂ ਚੱਲੀ, ਮੈਂ ਉਹੀ ਆਵਾਜ਼ ਸੁਣ ਕੇ ਕਹਾਂ ਕਿੰਨਾ ਮਾੜੇ।
ਹਾਂਜੀ ਹਾਂਜੀ ਭਾਜੀ, ਆਇਓ ਤੁਹਾਨੂੰ।
ਆਜੋ ਆਪਾਂ ਇਸ ਸਮੇਂ ਅਸੀਂ ਬੰਨ ਤੇ ਮੌਜੂਦ ਹਾਂ, ਤਾਜੋਵਾਲ ਬੰਨ ਤੇ ਮੌਜੂਦ ਹਾਂ ਔਰ ਜਿਹੜੇ ਪਿੰਡ ਦੇ ਇਹ ਸੱਜਣ ਤੁਸੀਂ ਦੇਖ ਰਹੇ ਹੋ, ਇਹ ਸਿਰਫ ਆਪਣੇ ਲਈ ਲੜਾਈ ਨਹੀਂ ਲੜ ਰਹੇ, ਇਹ ਅਗਲੇ ਜਿਹੜੇ ਪੱਚੀ ਤੀਹ ਪਿੰਡ ਆ ਰਾਹੋਂ ਤੱਕ ਜਿਹੜੀ ਹੈ ਲੜਾਈ ਸੰਘਰਸ਼ ਉਹਨਾਂ ਲਈ ਵੀ ਕਰਦੇ ਪਏ ਆ। ਕਿਤੇ ਜੇ ਰੱਬ ਨਾ ਕਰੇ, ਅਸੀਂ ਹੱਥ ਜੋੜਦੇ ਅਰਦਾਸ ਕਰਦੇ ਆ, ਸਾਥ ਰੱਬ ਨਹੀਂ ਦੇਣਾ, ਕਿਉਂਕਿ ਸਰਕਾਰਾਂ ਤੋਂ ਬਹੁਤੀ ਆਸ ਨਹੀਂ। ਇਹ ਵੀ ਕਿਹਾ ਜਾ ਰਿਹਾ ਕਿ ਸੱਸੇ ਤੋਂ ਸਰਕਾਰਾਂ ਸਰਕਾਰਾਂ ਕੰਮ ਨਹੀਂ ਆ ਰਹੀਆਂ ਤੇ ਸੱਸੇ ਤੋਂ ਜਿਹੜੀਆਂ ਸੰਸਥਾਵਾਂ ਨੇ ਉਹ ਕੰਮ ਕਰ ਰਹੀਆਂ ਨੇ। ਇਹ ਲੋਕ ਆਪਣੇ ਆਪ 'ਚ ਸਾਰੇ ਸੰਸਥਾਵਾਂ ਨੇ। ਇਹ ਲੋਕ ਜਿਹੜੇ ਆ ਇਸ ਇਸ ਤਰੀਕੇ ਕੰਮ ਕਰ ਰਹੇ ਆ ਕਿ ਬਾਕੀਆਂ ਦਾ ਬਚਾਅ ਵੀ ਹੋ ਸਕੇ। ਆ ਆ ਕਹਿਣ ਨੂੰ ਦੇਖੋ ਦੋ ਮੁਲਾਜ਼ਮ ਨੇ, ਚਲੋ ਇਹਨਾਂ ਦਾ ਵੀ ਸਤਿਕਾਰ ਹੈ, ਇਹ ਤਾਂ ਆਪਣੀ ਡਿਊਟੀ ਨਿਭਾ ਰਹੇ ਆ, ਲੇਕਿਨ ਇਹਨਾਂ ਕੋਲ ਸਾਧਨ ਕਿੰਨੇ ਕੁ ਆ? ਸਿਰਫ ਇੱਕ ਟਾਰਚ ਹੋਣੀ ਆ ਵੱਧ ਤੋਂ ਵੱਧ, ਹੋਰ ਸਾਧਨ ਕਿੰਨੇ ਇਹਨਾਂ ਕੋਲ? ਇਹ ਵਿਚਾਰੇ ਵੀ ਕੀ ਕਰਨ?
ਆ ਟਾਰਚ ਮਾਰੋ।
ਆ ਆਏ ਜੀ ਸਾਬਕਾ ਸਰਪੰਚ ਸਾਹਿਬ।
ਆ ਮਾੜਾ ਜਿਹਾ ਮਾੜਾ ਬੈਟਰੀ ਲਿਆਓ ਦੋਏ ਜਸਵਿੰਦਰ ਭਾਜੀ।
ਆ ਚਲੋ ਦੱਸੋ ਮਾੜੇ ਜਿਹੇ ਹਾਲਾਤ ਸਮਝਾਓ।
ਇੱਕ
ਅਹ ਜਸਵਿੰਦਰ ਮਾੜਾ ਜਿਹਾ ਦੱਸੋ।
ਇੱਕ ਮਿੰਟ ਮੈਂ ਦੱਸਦਾ। ਇਹ ਦੇਖੋ ਜੀ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਉਹ ਪੱਥਰ ਜਿਹੜੇ ਆ ਨਾ, ਇਹ ਤਕਰੀਬਨ ਇੰਨੇ ਹੋਰ ਮਤਲਬ ਥੱਲੇ ਨੂੰ ਬਹੁਤ ਡੂੰਘੇ ਆ ਇਹ ਹਜੇ, ਤੇ ਇਹ ਸਾਰੇ ਡੁੱਬ ਗਏ ਸਾਡੇ ਦੇਖਦੇ ਦੇਖਦੇ। ਤੇ ਇੱਥੇ ਆ ਜਿਹੜੀ ਤੁਸੀਂ ਦੇਖ ਰਹੇ ਹੋ ਢਾਹ ਲੱਗੀ, ਉਹ ਦੇਖੋ ਪਾਣੀ ਉਹ ਵਿੱਚ ਵੜ ਗਿਆ, ਅੱਧਾ ਡਿੱਗ ਚੁੱਕਾ ਆ,
ਅੱਧਾ ਡੇਪਿਆ ਵਿੱਚ।
ਮਤਲਬ ਪੱਥਰ ਵੀ ਡੁੱਬ ਚੁੱਕੇ ਆ,
ਹਾਂਜੀ ਹਾਂਜੀ
ਪੱਥਰ ਡੁੱਬ ਗਏ ਸਾਰਾ ਕੁਝ। ਜਦੋਂ ਇਹ ਭਾਜੀ ਨਹੀਂ ਰਿਹਾ ਨਾ ਪੱਥਰ, ਉਹਦੇ ਬਾਅਦ ਕੁਝ ਨਹੀਂ। ਉੱਪਰ ਦੇਖਣ ਨੂੰ ਪੱਥਰ ਲੱਗ ਰਿਹਾ, ਥੱਲੇ ਇਹ ਜਿਹੜਾ ਰੇਤਾ ਨਾ ਉਹ ਚੱਕੀ ਜਾ ਰਿਹਾ।
ਉਹ ਖੋਰ ਦਿੱਤਾ।
ਖੋ ਆ ਜਿਹੜਾ ਬੁਲਬੁਲੇ ਜਿਹੇ ਆਉਂਦੇ ਨਾ ਭਾਜੀ ਪਾਣੀ ਦੇ, ਇਹ ਥੱਲੇ ਉਹ ਰੇਤਾ ਹੀ ਕੱਢ ਰਿਹਾ। ਜਿਵੇਂ ਉਹ ਭਾਜੀ ਨੇ ਗੱਲ ਕਹੀ ਸੀ ਜਦੋਂ ਪਾਣੀ ਘਟਦਾ ਤੇ ਮਾਰ ਵੱਧ ਕਰਦਾ, ਹੁਣ ਇਹਨੇ ਰੇਤਾ ਕੱਢ ਲਿਆ ਪਾਣੀ ਨੇ ਬਾਹਰ, ਜਿਹੜਾ ਵੱਧ ਪਾਣੀ ਉਹਨੇ ਰੇਤਾ ਕੱਢ ਕੇ ਜਦੋਂ ਘਟਣਾ ਆ ਉਹਨੇ ਫਿਰ ਜਿੱਥੇ ਖਾਲੀ ਥਾਂ ਉੱਥੇ ਸੱਟ ਮਾਰਨੀ ਹੈ,
ਸੱਟ ਵੱਜਣੀ ਤਾਂ ਸਾਡੇ ਆ।
ਸਾਡੇ ਸਾਰੇ ਰਾਹੋਂ ਤੱਕ ਵੱਜਣੀ ਹੈ ਜੀ। ਇਹ
ਸੱਟ ਵੱਜਣੀ ਸ਼ੁਰੂ ਹੋ ਗਈ ਹੈ ਜੀ, ਕਿਉਂਕਿ।
ਹੋ ਗਈ ਹੈ ਜਾਣੀ ਕੰਮ ਸ਼ੁਰੂ ਹੋ ਗਿਆ।
ਮੈਂ ਉਹੀ ਸੋਚਦਾ ਕਿ ਤੁਸੀਂ ਲੋਕ ਚਿੰਤਾ 'ਚ ਇੱਥੇ ਖੜੇ ਹੋ। ਘਰ ਜਦੋਂ ਮੀਂਹ ਪੈਂਦਾ ਸਾਨੂੰ, ਸਾਡਾ ਘਰ ਇੱਥੋਂ ਵੀਹ ਕਿਲੋਮੀਟਰ ਹੈ, ਸਾਨੂੰ ਨੀਂਦ ਨਹੀਂ ਆਉਂਦੀ। ਆ ਤੁਹਾਡੀਆਂ ਗੱਲਾਂ ਸਾਰੀ ਰਾਤ ਦਿਮਾਗ 'ਚ ਚੱਲੀ ਜਾਣੀਆਂ, ਤੇ ਤੁਸੀਂ ਕਿੱਦਾਂ ਰਾਤ ਕੱਢਣੀ ਆ?
ਭਾਈ ਸਾਹਿਬ ਜੀ, ਇੱਕ ਮੈਂ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਹੈ ਪੱਚੀ ਤੇ ਤੀਹ ਪਿੰਡ ਨੇ, ਉਹਨਾਂ ਬੇਨਤੀ ਕਰਨਾ ਚਾਹੁੰਦਾ ਵੀ ਅੱਜ ਜੇ ਅਸੀਂ ਇਹ ਆਪਣੇ ਆਪ ਨਹੀਂ ਸਾਂਭਿਆ ਗਿਆ ਤਾਂ ਕੱਲ ਨੂੰ ਇਹ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋਣਗੇ।
ਹਾਂਜੀ ਹਾਂਜੀ, ਆ ਜਾਓ।
ਇਹ ਸਰਕਾਰਾਂ ਨੇ ਕੱਖ ਨਹੀਂ ਕਰਨਾ। ਤੇ ਅੱਜ ਤੋਂ ਅਸੀਂ ਹਫ਼ਤੇ ਤੋਂ ਵੀ ਇੱਕ ਵੀਕ ਤੋਂ ਦੇਖ ਰਹੇ ਹਾਂ ਜੋ ਇਹਨਾਂ ਦੇ ਰਵੱਈਆ ਆ, ਜੋ ਅੱਜ ਅੱਜ ਦੇਖ ਰਹੇ ਹਾਂ ਅਸੀਂ ਇੱਥੇ ਖੜੇ ਹਾਂ ਅੱਠ ਨੌ ਵਜੇ, ਇਹਨਾਂ ਦੇ ਹਾਲਾਤ ਬਹੁਤ ਮਾੜੇ ਆ। ਬੇਨਤੀ ਆ ਕਿ ਸਾਡੇ ਪਿੰਡਾਂ ਵਾਲਿਆਂ ਨੂੰ ਜ਼ੋਰ ਮਾਰਨ। ਮਹਿਕਮਾ ਤਾਂ ਬਿਲਕੁਲ ਖਤਮ ਹੋ ਗਿਆ, ਅਸੀਂ ਨਹੀਂ ਉਹਨਾਂ ਨੂੰ ਸਮਝਦੇ ਵੀ ਉਹ ਆਊਗੇ ਇੱਥੇ, ਨਾ ਸਾਨੂੰ ਉਹਨਾਂ ਦੀ ਆਸ ਹੈਗੀ ਆ।
ਆਹੋ,
ਠੀਕ ਹੈ ਨਾ? ਆ ਭਾਈ ਕਰੋ ਬਾਪੂ ਜੀ ਨਾਲ ਗੱਲ ਜੀ ਮਾੜੀ ਜੀ।
ਸੂਰੀ ਸਾਹਿਬ, ਤੁਹਾਡੀ ਬੜੀ ਮਿਹਰਬਾਨੀ ਹੈ ਜਿਹੜੇ ਤੁਸੀਂ ਇਸ ਵੇਲੇ ਸਾਡੇ ਕੋਲ ਆਏ। ਪਰ ਇੱਕ ਹੋਰ ਗੱਲ ਰਹਿ ਗਈ, ਜਿਹੜਾ ਪੁਆਇੰਟ ਧੈਂਗੜਪੁਰ ਆ, ਉਸ ਵੇਲੇ ਅਠਾਸੀ 'ਚ ਅਸੀਂ ਧੈਂਗੜਪੁਰੋਂ ਮਰੇ ਸੀ, ਉਹ ਵੀ ਇੱਥੇ ਹੀ ਆਉਣਾ ਸਭ ਕੁਝ।
ਹਾਂ
ਜੋ ਧੈਂਗੜਪੁਰ ਦਾ ਪਾਣੀ ਹੈ ਨਾ, ਜਿੱਥੇ ਇਸ ਵੇਲੇ ਕੱਟ ਲੱਗੀ ਆ, ਉਹ ਸਾਰਾ ਹੀ ਇਸ ਏਰੀਏ 'ਚ ਪਾਣੀ ਆਉਣਾ। ਉਹ ਵੀ ਜੋ ਕੁਝ ਇੱਥੇ ਦੇ ਹਾਲਾਤ ਬਣਨੇ ਆ, ਉਹੀ ਉੱਥੋਂ ਵੀ ਇਹੀ ਹਾਲਾਤ ਬਣਨੇ ਆ ਸਾਡੇ, ਉਹ ਸਾਡੇ ਚੋਂ ਲੰਘਣਾ ਸਾਰਿਆਂ ਚੋਂ ਹੀ ਰਾਹੋਂ।
ਮਤਲਬ ਲਚਾ ਲਾਚਾਰ ਕਰਕੇ ਖੜਾ ਕਰ ਦਿੱਤਾ, ਆਪਣੀ
ਹਾਂਜੀ ਹਾਂਜੀ
ਬਿਲਕੁਲ ਜੀ ਬਿਲਕੁਲ।
ਤਬਾਹੀ ਚੁੱਪ ਕਰਕੇ ਦੇਖੀ ਅਸੀਂ।
ਹਾਂਜੀ ਹਾਂਜੀ ਦੇਖੀ ਜਾਂਦੇ ਜੀ ਬਸ ਬਈ ਹੁਣ ਵੀ ਹੋਇਆ ਕੋਈ ਗੱਲ ਨਹੀਂ, ਬਸ ਕੋਈ ਬਹੁਤੀ ਜ਼ਿੰਮੇਵਾਰੀ ਨਹੀਂ ਸਮਝਦੇ।
ਅੱਗੇ ਪਿਛਲੇ ਸਾਲਾਂ ਵਿੱਚ ਉਦੋਂ ਜਦੋਂ ਪਾਣੀ ਪੂਣੀ ਦਾ ਆਉਂਦਾ ਸੀ, ਮਹਿਕਮਾ ਇੱਥੋਂ ਜਾਂਦਾ ਹੀ ਨਹੀਂ ਸੀ। ਇੱਥੇ ਹੁਣ ਡਰੇਨ ਵਿਭਾਗ ਦੇ ਇੱਕ ਦਿਨ ਆਪਣੇ ਕਿਸ਼ਨ ਕੁਮਾਰ ਜੀ ਆਏ ਬਸ, ਉਹ ਵੀ ਪਹਿਲਾਂ ਉਦੋਂ ਪਾਣੀ ਦਾ ਇੰਨਾ ਹੈ ਨਹੀਂ ਸੀ। ਉਹ ਮੈਂ ਇਹਨਾਂ ਦੀਆਂ ਗੱਡੀਆਂ ਹਾਂ ਪੰਜ, ਉਹ ਮੈਂ ਇਹਨਾਂ ਦੀਆਂ ਦੇਖੀਆਂ ਨਹੀਂ, ਹੁਣ ਹੁਣ ਦੀ ਗੱਲ ਹੈ ਜੀ।
ਉਹ ਵੀ ਪੰਜ ਛੇ ਦੀ ਗੱਲ ਹੈ ਮੇਰੇ ਖਿਆਲ। ਅੱਛਾ, ਕ੍ਰਿਸ਼ਨ ਇਰੀਗੇਸ਼ਨ, ਠੀਕ ਆ।
ਹਾਂਜੀ, ਉਹ ਆਏ ਸੀ ਉੱਦਾਂ, ਉਹਨਾਂ ਕੋਲ ਹੈਗਾ ਨਾ ਮੇਰੇ ਖਿਆਲ ਸੈਕਟਰੀ ਆ ਉਹ ਉਹ ਆਏ ਸੀ ਤੇ ਮੈਂ ਕੁਦਰਤੀ ਦੇਖ ਕੇ ਫਿਰ ਆ ਗਿਆ।
ਹਾਂ ਜੀ।
ਮੈਂ ਉਹ ਉਹਨਾਂ ਦੇ ਥਾਣੇਦਾਰ ਨੂੰ, ਗਨਮੈਨ ਨੂੰ ਪੁੱਛਿਆ ਵੀ ਇਹ ਕੌਣ? ਕਹਿੰਦੇ ਕਿਸ਼ਨ ਕੁਮਾਰ ਆ। ਮੈਂ ਫਿਰ ਮੈਂ ਕਿਹਾ ਇਹਨੂੰ ਦ- ਆਪਣਾ ਦੁੱਖ ਦੱਸਦੇ ਆ। ਮੈਂ ਸਾਰੇ ਇੱਥੇ ਬਰਸਾਤ ਦਾ ਮੌਸਮ ਆਉਣ ਵਾਲਾ, ਇਹ ਪਹਿਲਾਂ ਦੀ ਗੱਲ ਹੈ ਥੋੜੀ, ਤੇ ਇੱਥੇ ਤਾਂ ਕੋਈ ਮਹਿਕਮੇ ਦਾ ਹੈ ਹੀ ਨਹੀਂ ਤੁਹਾਡੇ ਡੇਨ।
ਫਿਰ ਕੀ ਕੀ ਕਹਿੰਦੇ ਕ੍ਰਿਸ਼ਨ ਕੁਮਾਰ?
ਸੁਣੋ ਨਾ, ਫਿਰ ਮੈਂ ਉਹਨਾਂ ਨੂੰ ਕਿਹਾ ਵੀ ਇੱਥੇ ਤਾਂ ਬੰਦੇ ਚਾਹੀਦੇ ਆ ਲਗਾਤਾਰ ਚਾਰ ਪੰਜ ਬੰਦੇ, ਛੇ ਹੋਣ ਜਿਹੜੇ ਦੋ ਤਿੰਨ ਚਾਰ ਦਿਨੇ ਹੋਣ, ਤਿੰਨ ਚਾਰ ਰਾਤ ਨੂੰ ਹੋਣ। ਉਹ ਤਿੰਨ ਬੰਦੇ ਉਹਨਾਂ ਨੇ ਲਾਏ ਆ ਬਸ। ਇਹ ਵੀ
ਉਹ ਵੀ ਕੋਲ ਖੜੇ ਆ।
ਪੁੱਛ ਲਈਏ, ਪੁੱਛ ਲਈਏ ਬੰਦੇ ਨੂੰ,
ਹਾਂਜੀ ਹਾਂਜੀ ਹਾਂਜੀ
ਹਾਂ ਪੁੱਛੋ ਇਹਨਾਂ ਨੂੰ, ਪੁੱਛੋ
ਪੁੱਛ ਪੁੱਛੀਏ ਆਪਾਂ ਇੱਕ ਮਿੰਟ ਆ ਆ ਜਾਓ ਨਾ, ਮੈਂ ਗੱਲ ਕਰ।
ਕੋਈ ਸਾਧਨ ਹੈ ਨਹੀਂ ਨਾ ਕੋਲ ਵੀ। ਆਜੋ ਆਜੋ ਆਜੋ
ਇਹਨਾਂ ਕੋਲ ਤਾਂ ਲੈ।
ਅ, ਇਹ ਮੁਲਾਜ਼ਮ ਵੀਰ ਇੱਥੇ ਇਸ ਸਮੇਂ ਡਿਊਟੀ ਤੇ ਆ। ਅ, ਸਰ, ਆਪਣਾ ਨਾਮ ਦੱਸੋਗੇ ਜੀ?
ਮੇਰਾ ਨਾਮ ਜੋਗਿੰਦਰਪਾਲ ਜੀ।
ਕਿਹੜੇ ਡਿਪਾਰਟਮੈਂਟ ਦੱਸੋਗੇ ਤੁਹਾਡੇ ਮਤਲਬ?
ਹਾਂਜੀ, ਮੈਂ ਮਾਈਨਿੰਗ ਵਿੱਚ ਹਾਂ ਜੀ। ਹਾਂਜੀ।
ਤੇ ਹੁਣ ਤੁਹਾਨੂੰ ਇੱਥੇ ਕੀ ਕਹਿ ਕੇ ਡਿਪਲੋਏ ਕੀਤਾ ਹੈ? ਤੁਸੀਂ ਕੀ ਜਾਣਕਾਰੀ ਆਪਣੇ ਸੀਨੀਅਰਸ ਨੂੰ ਦਿੰਦੇ ਜਾਂ ਇਹਨਾਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਹੈ ਜੀ?
ਪਿੰਡ ਵਾਲਿਆਂ ਨਾਲ ਇੱਦਾਂ ਜੀ ਵੀ ਸਾਡੀ ਡਿਊਟੀ ਇੱਥੇ ਲਗਭਗ ਇੱਕ ਮਹੀਨਾ ਹੋ ਗਿਆ ਜੀ।
ਜੀ
ਅਸੀਂ ਡਿਊਟੀ ਰਾਤ ਨੂੰ ਵੀ ਕਰਦੇ ਹਾਂ ਜੀ ਪੂਰੀ ਰਾਤ, ਅਤੇ ਉਹਦੇ ਬਾਅਦ ਦਿਨ ਨੂੰ ਜ਼ਰੂਰਤ ਪੈਂਦੀ ਆ, ਜਿਵੇਂ ਬੁਰਜ ਟਹਿਲ ਦਸ, ਉੱਥੇ ਵੀ ਮਤਲਬ ਇਹ ਆ ਵੀ ਲੱਗੀ ਸੀ ਢਾਹ, ਉੱਥੇ ਦਿਨੇ ਵੀ ਜਾਂਦੇ ਅਤੇ ਰਾਤ ਨੂੰ ਵੀ ਜਾਂਦੇ ਜੀ।
ਜੀ। ਪਰ ਇਹਨਾਂ ਨੇ ਜਿੰਨੀਆਂ ਗੱਲਾਂ ਕੀਤੀਆਂ ਮੇਰੇ ਨਾਲ, ਇਹ ਤੁਸੀਂ ਸੁਣ ਕੇ ਆਪਣੇ ਸੀਨੀਅਰਸ ਨੂੰ ਰਿਪੋਰਟ ਨਹੀਂ ਕੀਤੀ ਕਿ ਡੀਸੀ ਸਾਹਿਬ ਨੂੰ ਦੱਸੋ ਜਾ ਕੇ?
ਹਾਂਜੀ। ਰਿਪੋਰਟ ਦੇਖੋ ਜੀ, ਸਾਡੇ ਜੇਈ ਐਸ ਡੀ ਓ ਸਾਹਿਬ ਆਉਂਦੇ ਆ, ਅਸੀਂ ਰਿਪੋਰਟ ਦਿੰਦੇ ਆ ਜੀ। ਅਤੇ ਇਹ ਆ ਵੀ ਆ ਹੁਣ ਵੀ ਆ ਕੇ ਉਹਦਾ ਵੈਸੇ ਮੌਕਾ ਦੇਖ ਕੇ ਗਏ ਆ ਜੀ।
ਮੌਕਾ ਦੇਖਣ ਨਾਲ ਨਾ ਜੀ ਹੁੰਦਾ, ਮੌਕੇ ਨੂੰ ਸ- ਸਾਂਭਣਾ ਵੀ ਹੁੰਦਾ ਨਾ।
ਹਾਂਜੀ ਹਾਂਜੀ
ਮੌਕਾ ਤਾਂ ਹੁਣ ਵਿਗੜ ਗਿਆ।
ਭਾਜੀ, ਤਰਪਾਲ ਤੱਕ ਨਹੀਂ ਹੈਗੀ ਇੱਥੇ ਖੜਨ ਬੈਠਣ, ਸਾਰੇ ਮੀਂਹ 'ਚ ਭਿੱਜ ਰਹੇ, ਤਰਪਾਲ ਤੱਕ ਨਹੀਂ
ਹਾਂਜੀ।
ਹਾਂ, ਇਹ ਇਹਨਾਂ ਲਈ ਵੀ ਕੋਈ ਸੇਫਟੀ ਪ੍ਰੋਵੀਜ਼ਨਸ ਨਹੀਂ ਹੈ
ਹੈਗੀ ਇੱਥੇ ਲਾਈਓ। ਉਹ ਵੀ ਆਪ ਵੀ ਇਹਨਾਂ ਨੂੰ ਵੀ ਕਹਿ ਰਹੇ, ਉਹ ਤਾਂ ਆਪ ਭਿੱਜਦੇ ਪਏ, ਤਰਪਾਲ ਦਾ ਪ੍ਰਬੰਧ ਇਹਨਾਂ ਲਈ ਹੈ ਨਹੀਂ, ਬਾਕੀ ਲਈ ਕਿਆ ਕਰਨਾ ਜੀ।
ਜੀ। ਅੱਛਾ, ਅ, ਹੁਣ ਤੁਹਾਡੇ ਕੋਲ ਸਾਧਨ ਕੀ ਦਿੱਤੇ ਗਏ ਇੱਥੇ ਪ੍ਰ- ਪ੍ਰਸ਼ਾਸਨ ਵੱਲੋਂ?
ਇਹ ਸਾਧਨ ਇੱਦਾਂ ਜੀ ਵੀ ਆਪਣੇ ਅਸੀਂ ਆਪਣੇ ਚਲੋ ਠੀਕ ਆ, ਆਪਣੇ ਆਨੇ ਆ ਇਹ ਲਗਭਗ ਪੰਤਾਲੀ ਕਿਲੋਮੀਟਰ ਤੋਂ ਜੀ।
ਪੰਤਾਲੀ ਕਿਲੋਮੀਟਰ ਤੋਂ।
ਹਾਂਜੀ ਹਾਂਜੀ।
ਤੇ ਰਾਤ ਇੱਥੇ ਰਹਿਣਾ ਸਾਰੀ ਤੁਸੀਂ?
ਰਾਤ ਅਸੀਂ ਆਪਣੇ ਸੱਤ ਵਜੇ
ਤੁਹਾਡੇ ਲਈ ਕੋਈ ਕਮਰੇ ਦਾ, ਕੋਈ ਤਰਪਾਲ ਦਾ ਕੋਈ ਪ੍ਰਬੰਧ ਨਹੀਂ?
ਅਤੇ ਕਮਰਾ ਸਾਡਾ ਉੱਧਰ ਆਪਣੇ ਹੈਗਾ ਜੀ, ਇੱਕ ਹੈਗਾ ਕਮਰਾ ਜੀ ਰਹਿਣ ਨੂੰ ਜੀ।
ਨਹੀਂ, ਮੌਕੇ ਤੇ ਤਾਂ ਖੜਨਾ ਪਊਗਾ ਨਾ।
ਅਤੇ ਮੌਕੇ 'ਤੇ ਅਸੀਂ ਇੱਥੇ ਰਾਤ ਨੂੰ ਮੰਨ ਲਓ ਆਪਣੇ ਗੇੜਾ ਰੱਖਦੇ ਹਾਂ ਜੀ, ਸਭ ਕੁਛ ਆਪਣੇ ਦੇਖਦੇ ਆ ਜੀ। ਜੇ ਕੋਈ ਉੱਨੀ ਇੱਕੀ ਵਾਲਾ ਦੂਆ ਹੋਵੇ ਤੇ ਬਾਕੀ ਪਿੰਡ ਵਾਲੇ ਦੇ ਆਪਣੇ ਦ- ਦੱਸਾਂਗੇ।
ਇਹ- ਇਹਦੀ ਇਹਦੀ ਸਰਵਿਸ ਤਾਂ ਚੌਵੀ ਘੰਟੇ ਨੂੰ ਜਿਹੜਾ ਵਗੀ ਜਾਂਦਾ ਜੀ।
ਇਹ ਸਰਵਿਸ ਅਸੀਂ ਤਾਂ ਜੇ
ਸੂਰੀ ਸਾਹਿਬ, ਪੁੱਛੋ ਵੀ ਜੀ ਤੁਹਾਡੇ ਕੋਲ ਕੀ ਇਸ ਟਾਈਮ ਕੀ ਇਕਵਿਪਮੈਂਟ ਹੈਗੇ ਨੇ ਮੌਕੇ ਤੇ, ਮੌਕੇ ਤੇ ਕੀ ਸਾਧਨ ਹੈਗੇ?
ਮੈਂ ਉਹ ਪੁੱਛਿਆ ਕੀ ਸਾਧਨ ਹੈ, ਕੀ ਸਾਧਨ ਨੇ ਜੀ?
ਤੇ ਮੌਕੇ ਦੇ ਸਾਧਨ ਅਸੀਂ ਆ ਬੋਰਾ ਇੱਥੇ ਤਿੰਨ ਹਜ਼ਾਰ ਭਰਾ ਕੇ ਰੱਖਿਆ ਜੀ। ਬਾਕੀ ਇਹ ਆ ਵੀ ਆਪਣੇ ਆ ਜ- ਹਾਂਜੀ, ਠੇਕੇਦਾਰ ਪਹਿਲਾਂ ਆਪਣੇ ਸਰਜੀਤ ਸੀਗਾ ਜੀ, ਤੇ ਉਹ ਤੇ ਬਾਅਦ ਚ ਇਹ ਆ ਵੀ ਹੁ- ਹੁਣ ਇਸ ਟਾਈਮ।
ਠੇਕੇਦਾਰ ਸਰ ਕੌਣ ਹੈ ਠੇਕੇਦਾਰ?
ਅੱਛਾ ਸਰ, ਹੁਣ ਜੇ ਆਪਾਂ ਆਪਾਂ ਮੌਕੇ ਤੇ ਖੜੇ ਆ, ਇਹ ਜਿੰਨੀ ਸਾਡੀ ਗੱਲਬਾਤ ਹੋਈ ਹੈ ਤੁਸੀਂ ਵੀ ਸੁਣੀ ਆ, ਤੁਸੀਂ ਸਤਿਕਾਰਯੋਗ ਹੋ, ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ, ਕੋਈ ਗਲਤ ਨਾ ਸਾਡੀ ਗੱਲ ਮਨਸ਼ਾ ਸਮਝਿਓ।
ਹਾਂਜੀ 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 ਹਾਂਜੀ।
ਇਹ ਹਾਂਜੀ ਹਾਂਜੀ, ਆਜੋ ਭਾਜੀ।
ਭਾਜੀ ਹੁਣੇ ਵੀ ਪਿੱਛੇ ਖੜੇ, ਇਹ ਵੀ ਮੁਲਾਜ਼ਮ ਹੀ ਹੈ ਜੀ ਇਹ। ਭਾਜੀ ਇੱਥੇ ਆ ਜਾਓ ਤੁਸੀਂ।
ਅਸੀਂ ਤੁਸੀਂ ਸਾਡੇ ਵੱਡੇ ਹੋ, ਇਹ ਵੀ ਹਾਣੀ ਹੋਣਗੇ ਭਾਜੀ।
ਹਾਂਜੀ ਹਾਂਜੀ
ਅਸੀਂ ਬੇ- ਸਿਰਫ ਇੰਨੀ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੀ ਹੁਣ ਤੁਸੀਂ ਸਾਡੀ ਗੱਲਬਾਤ ਸੁਣੀ ਆ, ਸੀਨੀਅਰਸ ਨੂੰ ਕੀ ਰਿਪੋਰਟ ਕਰੋਗੇ? ਕਿਉਂਕਿ ਇੱਥੇ ਐਮਰਜੈਂਸੀ ਆ, ਦੇਖੋ ਆਵਾਜ਼ ਤੋਂ ਹੀ ਸਮਝ ਲੱਗਦੀ ਹੈ ਕਿ ਖਤਰਾ, ਜਿਵੇਂ ਦਰਿਆ ਆਪ ਕਹਿੰਦਾ ਹੋਵੇ ਕਿ ਬਚ ਲਓ, ਬਚ ਹੁੰਦਾ ਤਾਂ ਬਚ ਲਓ, ਮੈਂ ਆ ਰਿਹਾ।
ਹਾਂ।
ਕੀ ਤੁਸੀਂ ਸੁਨੇਹਾ ਦੋਗੇ?
ਅੱਜ ਹੀ ਸਰ ਪਾਣੀ ਵਧਿਆ ਹੀ, ਅੱਗੇ ਕੰਟਰੋਲ 'ਚ ਹੀ ਹੁੰਦਾ ਜੀ ਅੱਜ।
ਸਰ, ਮੌਤ ਵੀ ਤਾਂ ਇੱਕੋ ਵਾਰੀ ਆਉਂਦੀ ਆ।
ਹੈ
ਸਰ, ਅਸੀਂ ਰੋਜ਼ ਦੀ ਰੋਜ਼ ਰਿਪੋਰਟ ਦਿੰਦੇ ਹਾਂਜੀ।
ਆ ਹੁਣ ਤਾਂ ਹੁਣ ਕੀ ਦੱਸੂਗੇ ਜੀ?
ਉਹਨਾਂ ਦੇ ਹਾਲਾਤ ਹੈ ਨਾ, ਜਿਵੇਂ ਕਿ ਜੋ ਹਾਲ ਇਸ ਟਾਈਮ ਮਾਝੇ ਚ ਆ ਨਾ, ਉਸ ਤੋਂ ਵੀ ਬੱਤਰ ਹਾਲਾਤ ਹੋ ਸਕਦੇ ਇੱਥੇ।
ਹੁਣ ਕੀ ਕੀ ਤੁਸੀਂ ਸਰ ਸੁਨੇਹਾ ਦੋਗੇ? ਮਤਲਬ ਇਹ ਜਾਗਦੇ ਪਏ ਆ, ਉਹਨਾਂ ਨੂੰ ਵੀ ਜਗਾਓ ਨਾ, ਉਹਨਾਂ ਨੂੰ ਕਹੋ ਕਿ ਲੋਕ ਸਾਨੂੰ ਕਹਿੰਦੇ ਆ, ਉਹਨਾਂ ਨੂੰ ਜਗਾਓ।
ਸਰ ਆਂਦੇ ਆ ਜੀ ਸਾਹਿਬ ਵੀ ਆਂਦੇ, ਕਈ ਵਾਰ ਆਂਦੇ ਜੀ। ਹਾਂਜੀ।
ਨਾ ਹੁਣ ਵੀ ਆ ਕੇ ਗਏ ਜੀ ਹੁਣ।
ਮੇਰੀ ਗੱਲ ਸੁਣੋ ਅੰਕਲ ਜੀ, ਇਹ ਕਿਤੇ ਇਦਾਂ ਥੋੜਾ ਕਿ ਬੰਦਾ ਹਸਪੀਟਲ ਚ ਐਡਮਿਟ ਜਾ ਕੇ ਜਿਹੜਾ ਡਾਕਟਰ ਹਾਲ ਚਾਲ ਪੁੱਛ ਕੇ ਚਲੇ ਗਿਆ।
ਥੱਲੜਾ ਲੈਵਲ ਜਿਹੜਾ ਮਿਹਨਤ ਕਰ ਰਿਹਾ, ਮਿਹਨਤ, ਇਹ ਆਪਣਾ ਸੌ ਚੋਂ ਸੌ ਦੇ ਰਹੇ ਜੀ।
ਇਹ ਤਾਂ ਕਰ ਰਹੇ ਆ ਇਹ ਤਾਂ ਵਿਚਾਰੇ ਖੜੇ ਆ ਪਰਿਵਾਰ ਛੱਡ ਕੇ।
ਉੱਪਰ ਵਾਲੇ ਉਹ ਤਾਂ ਭਲਵਾਨੀ ਗੇੜਾ ਮਾਰਦੇ ਜੀ।
ਸਰ ਰਿਪੋਰਟ ਜ਼ਰੂਰ ਕਰਿਓ, ਉਹਨਾਂ ਨੂੰ ਦੱਸਿਓ ਕਿ ਆਹ ਜਿਹੜੇ ਲੋਕ ਆ ਇਹ ਬੇਚੈਨ ਨੇ, ਬੇਬਸ ਨੇ, ਤੁਹਾਨੂੰ ਵੀ ਲਾਚਾਰ ਕਰਕੇ ਖੜਾ ਕੀਤਾ।
ਭਾਜੀ ਇਹਨਾਂ ਨੂੰ ਇਹ ਪੁੱਛੋ ਕਿ ਤਾਜੋਵਾਲ ਦੇ ਕਿਸੇ ਬੰਦੇ ਦਾ ਸਰਪੰਚ ਦਾ ਨੰਬਰ ਹੈਗਾ ਜੀ ਮੌਜੂਦਾ ਦਾ? ਪੁੱਛੋ ਤਾਂ।
ਹਾਂਜੀ ਹਾਂਜੀ, ਇਧਰ ਆਪਣੇ ਇੱਕ ਸਤਨਾਮ ਸਤਨਾਮ ਸਿੰਘ ਹੈ ਜੀ।
ਆਪਣੇ ਮੌਜੂਦਾ ਸਰਪੰਚ ਦਾ ਹੈਗਾ ਜੀ?
ਹੈਂ?
ਚਲੋ ਤੁਸੀਂ ਜ਼ਰੂਰ ਸੁਨੇਹਾ ਲਾਓ, ਤੁਸੀਂ ਦੱਸੋ ਉਹਨਾਂ ਨੂੰ ਇੱਧਰ ਤੁਸੀਂ ਕਹੋ ਪਾਣੀ ਆ ਜਿਹੜਾ ਉਹ ਤੁਸੀਂ ਦੇਖੋ ਹਾਲਾਤ ਕੀ ਆ।
ਹਾਂਜੀ ਬਿਲਕੁਲ।
ਕਈ ਸਰਪੰਚ ਸਾਹਿਬ ਦੇ ਹੈਗੇ ਸਾਡੇ ਕੋਲ ਨੰਬਰ।
ਵਧੀਆ ਗੱਲ ਹੈ, ਵਧੀਆ ਗੱਲ ਹੈ।
ਪਰ ਤੁਸੀਂ ਪ੍ਰਸ਼ਾਸਨ ਨੂੰ ਦੱਸੋ, ਰਿਪੋਰਟ ਕਰੋ ਕਿ ਇੱਧਰ ਦੇਖੋ ਹਾਲਾਤ ਜਿਹੜੇ ਆ ਉਹ ਖਤਰੇ ਦੀ ਘੰਟੀ ਆ।
ਕੀ ਕਰੂੰਗੇ ਪ੍ਰਸ਼ਾਸਨ? ਕਿਉਂਕਿ ਇਸ ਟਾਈਮ ਸਾਡੇ ਸੀਐਮ ਉਹ ਵੀ ਆਪਣੇ ਸਟੇਟ ਦੇ ਵਿੱਚ ਨਹੀਂ ਹੈਗੇ ਆ, ਪੀਐਮ ਵੀ ਬਾਹਰ ਘੁੰਮ ਰਹੇ ਆ। ਜਦੋਂ ਕਿ ਸਾਨੂੰ ਐਕਸ਼ਨ ਲੈਣ ਦੀ ਲੋੜ ਆ ਤਾਂ ਸਿਰਫ ਆਪਣੇ।
ਅੱਛਾ, ਇੱਕ ਇੱਕ ਹੋਰ ਗੱਲ ਹੈ ਭਾਜੀ, ਸਭ ਤੋਂ ਮੋਹਰੇ ਤਾਂ ਇਹ ਵਿਚਾਰੇ ਆ, ਖਤਰਾ ਇਹਨਾਂ ਨੂੰ ਵੀ ਉਨਾ ਹੀ ਹੈ ਜਿੰਨਾ ਸਾਨੂੰ ਆ। ਇਹ ਤਾਂ ਸਭ ਤੋਂ ਮੋਹਰੇ, ਇਹ ਵੀ ਕਿਸੇ ਦੇ ਘਰ ਦੇ।
ਸਾਡਾ ਨਾ ਪਿੰਡ ਵਾਸੀਆਂ ਦਾ ਸੂਰੀ ਸਾਹਿਬ ਸਭ ਤੋਂ ਵੱਡਾ ਖਦਸ਼ਾ ਹੈ, ਡੀਸੀ ਸਾਹਿਬ ਅੱਜ ਆਏ, ਸਾਡੇ ਪਿੰਡ ਦੇ ਕਿਸੇ ਬੰਦੇ ਨੂੰ ਜੀ ਉਹ ਮਿਲ ਕੇ ਨਹੀਂ ਗਏ, ਪਤਾ ਹੀ ਹੈ ਨਹੀਂਗਾ ਜਨਾਬ।
ਪਤਾ ਹੀ ਨਹੀਂ ਹੈ,
ਇੱਕ ਉਹ ਸਾਕਸ਼ੀ ਸਿਨਹਾ ਕਿੱਥੇ ਅੰਮ੍ਰਿਤਸਰ ਦੇ ਡੀਸੀ ਨੇ, ਮੈਂ ਕਹਿੰਦਾ ਪਾਣੀ 'ਚ ਫਿਰਦੇ ਨੇ ਉਹ, ਠੀਕ ਹੈ ਨਾ। ਇਹ ਆਏ ਕੋਟ ਪੈਂਟ ਪਾ ਕੇ, ਚਲੋ ਮੈਂ ਸਤਿਕਾਰਯੋਗ ਨੇ, ਵੱਡੇ ਅਫਸਰ ਨੇ, ਪਰ ਸਾਡੀਆਂ ਇੱਕ ਵਾਰ ਦੁੱਖ ਤਕਲੀਫਾਂ ਸੁਣਦੇ ਸਹੀ ਵੀ ਤੁਹਾਨੂੰ ਕੀ ਚਾਹੀਦਾ। ਮੈਂ ਕਹਿੰਦਾ ਚਲੋ ਕਿੰਨੇ ਬੰਦੇ ਇੱਥੇ ਆ ਕੇ ਚਲੇ ਗਏ, ਕਿੰਨੇ ਹੀ ਅਫਸਰ ਆ ਕੇ ਚਲੇ ਗਏ, ਕਿੰਨੇ ਹੀ ਪੱਤਰਕਾਰ ਵੀਰੇ ਵੀਰ ਵੀ ਆ ਗਏ, ਸਾਰੇ ਸਤਿਕਾਰਯੋਗ ਸਾਡੇ, ਪਰ ਜਿਸ ਕਹਿ ਲਓ ਸੰਵੇਦਨਾ ਨਾਲ ਤੁਸੀਂ ਸਾਡਾ ਦੁੱਖ ਸੁਣਿਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਸਮਾਂ ਦੇਣਾ ਚਾਹੀਦਾ ਨਾ,
ਸਮਾਂ ਦੇਣਾ ਚਾਹੀਦਾ। ਤੁਸੀਂ ਮੇਰੇ ਇੱਕ ਬੋਲ ਤੇ ਆਏ ਹੋ ਸੂਰੀ ਸਾਹਿਬ, ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਵਾਸੀਆਂ ਵੱਲੋਂ ਧੰਨਵਾਦ। ਤੁਸੀਂ ਇੰਨਾ ਨਾ ਬਹੁਤ ਸਾਡਾ ਸਾਨੂੰ ਹੌਸਲਾ ਹੋ ਗਿਆ। ਇੱਕ
ਇੱਕ ਇੱਕ ਲਾਸਟ ਸਵਾਲ, ਕਿਉਂਕਿ ਹੁਣ ਵੀਡੀਓ ਚੱਲਣੀ, ਅਸੀਂ ਭੇਜ ਵੀ ਦੇਣੀ ਐਡਮਿਨਿਸਟ੍ਰੇਸ਼ਨ ਨੂੰ। ਜਿਹੜੇ ਸਿਆਸਤਦਾਨ ਹੈ, ਜਿਨ੍ਹਾਂ ਵੋਟਾਂ 'ਚ ਤੁਹਾਡਾ ਭਰਾ ਵੀ ਬਣਨਾ, ਪੈਰੀ ਹੱਥ ਵੀ ਲਾਉਣਾ, ਉਹਨਾਂ 'ਚ ਕੋਈ ਆਇਆ ਜੀ ਚੰਗੀ ਤਰ੍ਹਾਂ ਸੰਵੇਦਨਾ ਨਾਲ?
ਕੋਈ ਨਹੀਂ ਆਇਆ, ਕੋਈ ਨਹੀਂ, ਬਿਲਕੁਲ ਨਹੀਂ ਕੋਈ ਆਇਆ।
ਮੌਜੂਦਾ ਐਮਐਲਏ ਸਾਹਿਬ ਨਹੀਂ ਆਏ।
ਨਹੀਂ ਆਏ?
ਨਹੀਂ।
ਮੇਰੇ ਖਿਆਲ ਗੱਡੀ ਫਸਦੀ ਹੈ ਮੋਰੇ ਤਾਂ ਨਹੀਂ।
ਨਛੱਤਰ
ਉਹ ਤਾਂ ਆਈ ਨਹੀਂ ਕਦੇ ਜਦ
ਨਹੀਂ। ਜੇ ਵੋਟਾਂ ਹੁੰਦੀਆਂ ਪਹੁੰਚੇ ਚੱਕ ਕੇ ਆ ਜਾਣਾ ਸੀ, ਜੇ ਵੋਟਾਂ ਹੁੰਦੀਆਂ ਪਹੁੰਚੇ ਚੱਕ ਕੇ
ਮਾੜੇ ਆ ਕਿ ਮੋਟਰਸਾਈਕਲ ਲੰਘਣਾ ਵੀ ਔਖਾ ਆ, ਕਿਉਂਕਿ ਰੇਤ ਆ ਗਈ ਭੁਰੀ ਜਾਂਦੇ ਵਿੱਚ ਟੋਏ ਪਏ ਆ, ਤੁਹਾਨੂੰ ਵੀ ਪਤਾ ਆ।
ਦੇਖੋ ਹਲਕਾ ਇੰਚਾਰਜ ਸਾਹਿਬ ਆਏ ਆ?
ਹਲਕਾ ਇੰਚਾਰਜ ਸਾਹਿਬ ਕਿਹੜੀ ਪਾਰਟੀ ਤੋਂ ਜੀ ਤੁਸੀਂ?
ਲਲਿਤ ਮੋਹਨ ਪਾਠਕ।
ਹਾਂਜੀ, ਉਹ ਆ ਗਏ ਸੀ, ਤੈਂਗੜਪੁਰ ਵੀ ਦੌਰਾ ਕੀਤਾ ਉਹਨਾਂ ਨੇ, ਮਾਰ ਕੇ ਗੇੜਾ।
ਮੈਂ ਤਾਂ ਸਮਾਂ ਮੈਂ ਤਾਂ ਸਮਾਂ ਕਿ ਕੱਲ ਪੰਦਰਾਵਲ ਵੀ ਕਿਹਾ।
ਹਾਂਜੀ ਹਾਂਜੀ।
ਮੈਂ ਕਿਹਾ ਜਿੰਨੇ ਨੀਂਹ ਪੱਥਰ ਉਹਨਾਂ ਨੇ ਲਾਏ ਆ, ਜੇ ਇੰਨੇ ਨੀਂਹ ਪੱਥਰ ਬੰਨਾਂ ਤੇ ਲਾ ਦਿੰਦੇ ਤਾਂ ਲੋਕਾਂ ਦਾ ਬਚਾਅ ਹੋ ਜਾਂਦਾ।
ਇਹੀ ਸਮਾਂ
ਇੱਕ ਇੱਕ ਗੇੜਾ ਮਾਰ ਗਏ ਆ, ਹੁਣ ਵੀਡੀਓ ਤੋਂ ਬਾਅਦ ਫੇਰ ਵੱਜ ਜਾਣਾ।
ਇੱਕ ਗੇੜਾ ਮਾਰ ਗਏ। ਉਹ ਮੈਂ ਕਹਿੰਦਾ ਬਸ ਧੰਨਵਾਦ ਹੋਊਗਾ। ਅੱਛਾ ਮੈਂ ਇਹ ਕਹਿੰਦਾ ਜਿੱਦਾਂ
ਸਵੇਰ ਨੂੰ ਭਾਜੀ ਸਾਰੇ ਆ ਰਹੇ ਆ, ਦੇਖਿਓ ਤੁਸੀਂ ਕੱਲ ਨੂੰ ਦੇਖਿਓ ਇੱਥੇ ਕੱਲ ਨੂੰ ਫੋਟੋਆਂ ਸਾਰਿਆਂ ਦੀਆਂ ਗਰੁੱਪਾਂ 'ਚ ਸ਼ੇਅਰ ਹੋਣੀਆਂ ਵੀ ਹਾਂ ਜੀ।
ਬਣਾਉਣਾ ਆਉਂਦੀਆਂ
ਬਿਲਕੁਲ ਜੀ।
ਦੇ ਉਦਾਂ ਹੀ ਨਹੀਂ ਕੱਖ ਨਹੀਂ ਕਰਨਾ, ਫਿਰ ਵੀ ਨਹੀਂ ਗੇੜਾ ਹੀ ਮਾਰ ਕੇ ਮੁੜ ਜਾਣਾ ਆ। ਜੋ ਸਾਨੂੰ ਫਾਰਮੈਲਿਟੀ ਕਰਨੀ ਹੈ, ਨਹੀਂ ਹੋਰ ਕੱਖ ਨਹੀਂ ਕਰ ਰਹੇ।
ਫਾਰਮੈਲਿਟੀ ਸਾਰਿਆਂ ਦੀ ਹੈ।
ਇੱਥੇ ਇਹ ਸਮਾਂ ਹੈ ਭਾਜੀ, ਹੁਣ ਸਾਡਾ ਹੀ ਸਮਾਂ ਹੈ ਇਕੱਠਾ ਹੋਣ ਦਾ ਕਿ ਆ ਅਸੀਂ ਆਪੇ ਆਪ ਹੀ ਕੁਝ ਕਰੀਏ, ਕਿਉਂਕਿ ਲੋ- ਆਪਾਂ ਪ੍ਰਸ਼ਾਸਨ ਤੇ ਨਹੀਂ ਛੱਡ ਸਕਦੇ ਕੁਝ ਵੀ।
ਹੂੰ ਜੀ ਜੀ ਇੱਕ ਵਾਰੀ ਲਾਸਟ ਬਸ ਗੱਲ ਜਸਵਿੰਦਰ, ਇਹ ਇੱਕ ਵਾਰੀ ਤੁਸੀਂ ਦੱਸੋ, ਇਹ ਜਿਹੜਾ ਦ੍ਰਿਸ਼ ਆ ਇਹ ਕੀ ਸਮਝ ਆਉਂਦਾ ਪਿਆ?
ਹਾਂਜੀ ਹਾਂਜੀ, ਇਹ ਦ੍ਰਿਸ਼ ਇਹ ਸਮਝਾ ਰਿਹਾ ਵੀ ਦੇਖੋ ਜਿਹੜਾ ਇਸ ਟਾਈਮ ਨਾ ਪਾਣੀ ਬਹੁਤ ਚੜਿਆ ਹੋਇਆ ਤੇ ਰੇਤਾ ਥੱਲਿਓਂ ਇਹ ਕੱਢ ਰਿਹਾ। ਜਦੋਂ ਇਹਨੇ ਰੇਤਾ ਕੱਢ ਕੇ ਆਪਣੇ ਨਾਲ ਵਹਾ ਲਿਆ, ਥੱਲੇ ਜਿਹੜੀ ਸਪੇਸ ਹੈ ਉਹ ਖਾਲੀ ਹੋ ਗਈ। ਉਹ ਜਦੋਂ ਪਾਣੀ ਥੋੜਾ ਜਿਹਾ ਘਟਣਾ ਨਾ, ਉਹਨੇ ਥੱਲਿਓਂ ਵੜ ਕੇ ਸਾਰਾ ਢਹਿ ਢੇਰੀ ਕਰ ਦੇਣਾ ਆ। ਇੰਨਾ ਤਾਂ ਤੁਸੀਂ ਦੇਖੀ ਹੋਣੀ ਵੀਡੀਓਜ਼ ਵੀ, ਕਈ ਵਾਰ ਫਲੱਡ ਜਦੋਂ ਆਉਂਦੇ ਆ ਉਹ ਦਸ ਦਸ ਫੁੱਟ ਜਗ੍ਹਾ ਇੱਕ ਵਾਰ 'ਚ ਹੀ ਲੈ ਜਾਂਦਾ। ਠੀਕ ਹੈ,
ਮਤਲਬ ਸਾਡਾ ਬਚਾਅ ਹੋ ਸਕਦਾ ਹੈ
ਹੋ ਸਕਦਾ ਜੇ ਪ੍ਰਸ਼ਾਸਨ ਜੇ ਪ੍ਰਸ਼ਾਸਨ ਜਿਹੜਾ ਆ ਉਹ ਥੋੜਾ ਜਿਹਾ ਸੁਚੇਤ ਹੋਵੇ।
ਸੁਚੇਤ ਹੋ ਜਾਵੇ, ਚੇਤਨਾ ਹੋਵੇ।
ਦੂਜੀ ਗੱਲ ਮੈਂ ਇੱਕ ਕਹਿਣਾ ਗੱਲ ਕਹਿਣਾ ਚਾਹੁੰਦਾ ਕਿ ਸਾਡੇ ਸਾਰੇ ਪਿੰਡਾਂ ਵਾਲੇ ਦੇਖੋ, ਅਸੀਂ ਆਪਣੇ ਨੇੜੇ ਨੇੜੇ ਪਿੰਡਾਂ ਵਾਲੇ ਇੱਥੇ ਨਿਗਰਾਨੀ ਰੱਖ ਰਹੇ ਆ। ਜਿਹੜੇ ਆ ਸਾਰਾ ਧੁਰ ਤੱਕ ਬੇਟ ਏਰੀਆ ਔਰ ਰਾਹੋਂ ਤੱਕ, ਇੱਧਰ ਜਾੜਲਾ ਜੀ, ਉਹ ਪਰੇ ਮਹੱਦੀਪੁਰ ਤੱਕ, ਇਹ ਸਾਰਾ ਏਰੀਆ ਨੀਵਾਂ ਆ। ਜੇ ਇੱਧਰੋਂ ਪਾਣੀ ਟੁੱਟਦਾ, ਚਾਹੇ ਧੈਂਗੜਪੁਰ ਤੋਂ ਟੁੱਟਦਾ ਚਾਹੇ ਇੱਥੋਂ ਟੁੱਟਦਾ, ਇਹ ਸਾਰੇ ਸੱਤ ਸੱਤ ਫੁੱਟ ਥੱਲੇ ਡੁੱਬੇ ਜਾਣੇ ਆ। ਤੇ ਮੈਂ ਮੈਂ ਸ਼ੇਅਰ ਕਹਿਣਾ ਚਾਹੁੰਦਾ ਇੱਕ ਬਈ, ਇਹ ਮਸਲਾ सिर्फ हमारा ना होगा, मेरे बिन तुम्हारा गुजारा ना होगा, अगर ये दिक्कत बढ़ गई मेरे दोस्त, ये मसला तुम्हारा भी होगा।
ਹੂੰ ਹੂੰ ਹੂੰ
ਇਹ ਤੇਰੇ ਤੇ ਵੀ ਆਫਤ ਆਉਣੀ ਹੈ। ਠੀਕ ਹੈ ਨਾ ਜੀ? ਸੋ ਆਪਾਂ ਨੂੰ ਸਮਝਣ ਦੀ ਲੋੜ ਆ ਵੀ ਇਹ ਜੇ ਕੱਲ੍ਹ ਨੂੰ ਇੱਥੇ ਪਾਣੀ ਵੱਧ ਗਿਆ ਤਾਂ ਕੀ ਕਰੋਗੇ, ਕਿੱਥੇ ਜਾਓਗੇ? ਇਸ ਟਾਈਮ ਕੋਈ ਵੀ ਟੀਮ ਇਸ ਟਾਈਮ ਮੌਕੇ ਤੇ ਜਿਹੜੀ ਫੁੱਲ ਤੈਨਾਤ ਨਹੀਂ ਹੈਗੀ।
ਐਮਰਜੈਂਸੀ ਔਰ ਸਪੈਸ਼ਲ ਟੀਮ ਹੋਣੀ ਚਾਹੀਦੀ ਸੀ। ਬਹੁਤ ਸ਼ੁਕਰੀਆ।